ਇਹ ਸਰੀਰ ਬਣਿਆ ਹੀ ਹਿਲਾਣ ਡੁਲਾਣ ਵਾਸਤੇ ਹੈ, ਔਰ ਇਹ ਸਰੀਰ ਬਣਿਆ ਇਸ ਹਿਸਾਬ ਨਾਲ ਹੈ ਕਿ ਜਿੰਨਾ ਇਹਨੂੰ ਹਿਲਾਓਗੇ, ਜਿਹੜੀ ਚੀਜ਼ ਤੇ ਜਿੰਨਾ ਲੋਡ ਪਊਗਾ ਉਹ ਓਨੀ ਡਿਵੈਲਪ ਹੋਊਗੀ।
ਹੂੰ
ਜੇ ਤੁਹਾਡੇ ਅੰਦਰ ਘਾਟ ਹੋ ਰਹੀ ਹੈ, ਮੰਨ ਲਓ ਕੈਲਸ਼ੀਅਮ ਦੀ ਘਾਟ ਹੋ ਰਹੀ ਹੈ, ਤਾਂ ਲਿਵਰ ਨੇ ਤੁਹਾਡੀਆਂ ਹੱਡੀਆਂ ਜਿਹੜੀਆਂ ਨੇ ਉਹਨੂੰ ਖੋਰ ਕੇ ਕੈਲਸ਼ੀਅਮ ਦੇ ਦੇਣੀ ਹੈ।
ਪਹਿਲਾਂ ਤਾਂ ਵੀ ਦੋ ਵਾਰੀ ਖਾਣਾ, ਪਾਣੀ ਪੀਣਾ
ਰਾਤ ਦਾ ਖਾਣਾ ਬੰਦ,
ਜਮਾਂ ਹੀ।
ਜਮਾਂ ਹੀ ਬੰਦ। ਆਈਡਲੀ
ਇੱਕ ਕਹਿੰਦੇ ਇੱਕ ਕਹਿੰਦੇ ਵੀ ਪੰਜ ਛੇ ਵਜੇ ਖਾ ਲਓ, ਉਹ ਵੀ ਠੀਕ ਕਿ ਨਹੀਂ?
ਨਹੀਂ, ਉਹ ਐਂ ਤਾਂ ਰੋਂਡੀ ਤਾਂ ਜਿਵੇਂ ਮਰਜ਼ੀ ਪਾਈ ਜਾਓ। ਹੁਣ ਮੇਰਾ ਮਨ ਮੈਨੂੰ ਪਤਾ ਕੀ ਕਹਿੰਦਾ ਜਦ ਮੈਂ ਖਾਣ ਲੱਗਦਾ, ਉਹ ਯਾਰ ਸਰਦੀਆਂ ਸਰਦੀਆਂ 'ਚ ਤਾਂ ਦੋ ਕਿਲੋ ਵਧ ਹੀ ਜਾਂਦਾ ਹੁੰਦਾ। ਇਹ ਦੋ ਦਿਨ ਦਾ ਕੰਮ ਨਹੀਂ ਹੈ, ਚਾਰ ਦਿਨ ਰੋਟੀ ਛੱਡੀ ਪੰਜ ਕਿਲੋ ਘਟ ਗਿਆ, ਸੈਰ ਸੂਰ ਕਰ ਆਏ, ਚਲੋ ਸਾਰਾ ਓਕੇ ਹੋ ਗਿਆ ਸਿਸਟਮ ਤੁਹਾਡਾ। ਤੁਸੀਂ ਦੁਬਾਰੇ ਜੇ ਉਹੀ ਬਣ ਗਏ ਜੋ ਪਹਿਲਾਂ ਸੀਗੇ ਤਾਂ ਤੁਹਾਡਾ ਪਹਿਲਾਂ ਨਾਲੋਂ ਜ਼ਿਆਦਾ ਬੁਰਾ ਹਾਲ ਹੋਣ ਵਾਲਾ। ਜੇ ਤੁਹਾਡੇ ਭਾਵ ਤੇ ਕੰਟਰੋਲ ਨਹੀਂ, ਤੁਸੀਂ ਜੋ ਮਰਜ਼ੀ ਖਾਂਦੇ ਰਹੋ, ਜਿੰਨੀ ਮਰਜ਼ੀ ਸੈਰ ਕਰਦੇ ਹੋ, ਤੁਹਾਡੀ ਐਸੀ ਤੈਸੀ ਫਿਰਨ ਦੀ ਗਾਰੰਟੀ ਲਿਖ ਕੇ ਦੇ ਦਿੰਦਾ, ਕੋਈ ਡਾਕਟਰ ਤੁਹਾਡਾ ਹੱਲ ਨਹੀਂ ਕਰ ਸਕਦਾ। ਚੜ੍ਹਦੀ ਕਲਾ ਔਰ ਬੇਵਕੂਫੀ ਦੇ ਵਿਚਾਲੇ ਵੀ ਇੱਕ ਬੜੀ ਲਾਈਨ ਹੈ।
ਹੂੰ
ਲਾਲਾ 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 ਚੜ੍ਹਦੀ ਕਲਾ ਨਹੀਂ ਹੁੰਦੀ, ਜਿਹੜਾ ਲਾਲਾ ਲਾਲਾ ਕਰਨ ਵਾਲਾ ਕਮਜ਼ੋਰ ਆਦਮੀ ਹੁੰਦਾ। ਥੋੜਾ ਤੁਸੀਂ ਕਹੋ ਜੀ ਮੈਨੂੰ ਤਾਂ ਰੱਬ ਤੇ ਭਰੋਸਾ, ਮੈਂ ਸੜਕ ਅੱਖਾਂ ਬੰਦ ਕਰਕੇ ਕ੍ਰਾਸ ਕਰ ਜਾਊਂਗਾ, ਹੋ ਸਕਦਾ ਇੱਕ ਵਾਰੀ ਕਰ ਜਾਓ, ਪਰ ਬਾਅਦ ਚ ਤਾਂ ਤੁਹਾਨੂੰ ਜ਼ਮੀਨ ਤੋਂ ਚੱਕਣਾ ਹੀ ਪਊਗਾ।
ਡਾਕਟਰ ਹਰੀਰਾਮ ਗੁਪਤਾ ਸਿੱਖ ਇਤਿਹਾਸ ਕੇ ਬਹੁਤ ਬੜੇ ਇਤਿਹਾਸਕਾਰ ਹੈ ਤੇ ਉਹਨਾਂ ਕੀ ਨਾ ਇੱਕ ਕਿਤਾਬ ਛਪੀ ਵੀ ਹੈ ਉਹਨਾਂ ਕੇ ਭਾਸ਼ਣਾਂ ਕੀ, ਉਸਕਾ ਨਾਮ ਹੈ ਸਿੱਖ ਖਾਲਸਾ ਰਾਜ ਦੀਆਂ ਜੰਗਜੂ ਪਰੰਪਰਾਵਾਂ। ਉਸਕੇ ਵਿੱਚ ਨਾ ਇੱਕ ਬਹੁਤ ਕਮਾਲ ਦਾ ਵਾਕਾ ਮੈਂ ਪੜ੍ਹਿਆ ਕਿ ਪਿਸ਼ਾਵਰ ਤੇ ਲਾਹੌਰ ਸਾਢੇ ਚਾਰ ਸੌ ਕਿਲੋਮੀਟਰ ਹੈ ਤੇ ਉਹਨਾਂ ਸਮੇਂ ਕੇ ਵਿੱਚ ਜਿਹੜੀ ਖਾਲਸਾ ਫੌਜ ਸੀ ਪਿਸ਼ਾਵਰ ਤੇ ਲਾਹੌਰ ਪੰਜ ਦਿਨਾਂ ਕੇ ਵਿੱਚ ਪਹੁੰਚ ਜੇ ਕਰੇ ਤੀ। ਮਤਲਬ ਕਿ ਇੱਕ ਸਿਪਾਹੀ ਔਸਤਨ ਸੌ ਕਿਲੋਮੀਟਰ ਰੋਜ਼ ਚਲੇ ਤਾ। ਉਸਕੇ ਪਾਸ ਵੀਹ ਪੱਚੀ ਕਿਲੋ ਸਮਾਨ ਹੋਏ ਤਾਂ, ਰਾਫਲ, ਭਾਂਡੇ ਭੂੰਡੇ, ਖਾਣਾ ਪੀਣਾ, ਸੋਨੇ ਦਾ ਸਾਰਾ ਸਮਾਨ ਉਸਕੀ ਪਿੱਠ ਪਰ ਹੋਏ ਤਾ। ਨੰਗੇ ਪੈਰਾਂ ਹੋਏ ਤੇ ਜਦ ਫੌਜ ਵਿੱਚ ਜੁੱਤੀਆਂ ਵੀ ਨਹੀਂ ਹੋਈ ਤੀਆਂ, ਔਰ ਵਿੱਚ ਦਰਿਆ ਆ ਰਹੇ ਤੇ ਵਿੱਚ ਆਪਣੇ ਮੀਂਹ ਆ ਰਿਹਾ, ਪਾਲਾ ਹੈ, ਗਰਮੀ, ਕੋਈ ਪਰਵਾਹ ਨਹੀਂ ਕਰੇ ਤੀ ਫੌਜ ਵੀ ਐਡੇ ਤਕੜੇ ਯੋਧੇ ਸੂਰਮੇ ਤੇ ਉਹ ਦੁਨੀਆ ਕੀ ਸਭ ਤੋਂ ਤੇਜ਼ ਤੁਰਨੇ ਵਾਲੀ ਫੌਜ ਮਹਾਰਾਜਾ ਰਣਜੀਤ ਸਿੰਘ ਕੇ ਪਾਸ ਥੀ। ਸੋ ਇਹੋ ਜਿਹੇ ਬੰਦੇ ਹੋਏ ਹਮੇਂ ਜਦ ਕਿ ਹਾਲਾਤ ਇੰਨੇ ਖਰਾਬ ਤੇ ਜਦ ਕਿ ਹਮੇਂ ਸੁੱਖ ਸਹੂਲਤਾਂ ਕੇ ਵਿੱਚ ਆਏ ਦੁੱਖ ਦਾਰੂ ਸੁੱਖ ਰੋਗ ਪਿਆ। ਸੋ ਮਹਾਰਾਜ ਨੇ ਬਾਣੀ ਕੇ ਵਿੱਚ ਵੀ ਲਿਖਿਆ ਵੀ ਦੁੱਖ ਹੈ ਜਿਹੜੇ ਸਰੀਰ ਵਾਸਤੇ ਦਵਾਈ ਹੈ ਤੇ ਸੁੱਖ ਹੈ ਜਿਹੜੇ ਉਹ ਫਿਰ ਤਬਾਹੀ ਮਚਾਵਾਂ। ਫਿਰ ਮੈਨੂੰ ਯਾਦ ਆਵਾ ਇੱਕ ਦਿਨ ਮੈਂ ਕਿਤੇ ਭੋਗ ਪਰ ਗਿਆ ਵਾ ਪਿੰਡ ਦੇ ਵਿੱਚ ਤੇ ਕਿਸੇ ਬੰਦੇ ਘਰਾਂ ਚਲਿਆ ਗਿਆ। ਉਹ ਬੰਦਾ ਕਹਿ ਰਿਹਾ ਵੀ ਮੈਂ ਆਪਣੇ ਛੋਕਰੇ ਨੂੰ ਕਿਹਾ ਵੀ ਗੁਰਦੁਆਰਾ ਸਾਹਿਬ ਮੈਂ ਜਾਇਆ, ਲੰਗਰ ਛਕਿਆ, ਆਪਾਂ ਨੂੰ ਸੁਨੇਹਾ ਆਇਆ ਵਾ ਉੱਥੇ ਬੁੜਾ ਗੁਜ਼ਰ ਗਿਆ ਤਾ। ਕਾ ਛੋਕਰਾ ਏਸੀ ਕੇ ਵਿੱਚ ਪਿਆ, ਕਾ ਬਾਹਰ ਗਰਮੀ ਬਹੁਤ ਹੈ, ਵਿਸਾਖ ਕਾ ਮਹੀਨਾ ਤਾਂ, ਕਾ ਮੈਂ ਨਹੀਂ ਜਾਂਦਾ, ਮਤਲਬ ਕਿ ਰੋਟੀ ਖਾਣ ਜਾਣਾ ਹੋਗਾ, ਗਰਮੀ ਬਹੁਤ ਹੈ। ਸੋ ਅੱਜ ਸਰੀਰ ਵਾਸਤੇ ਸਰੀਰ ਕਾ ਤੁਰਨਾ ਫਿਰਨਾ ਚੱਲਣਾ ਕਿੰਨਾ ਜ਼ਰੂਰੀ ਹੈ। ਖਾ ਤਾਂ ਮੈਂ ਬਹੁਤ ਰਹੇ ਹਾਂ ਬੇਥਵਾ, ਦਿਨ ਰਾਤ ਖਾਏ ਰਹੇ ਹਾਂ। ਇਹਨਾਂ ਬਾਤਾਂ ਪਰ ਬਾਤ ਕਰਨੇ ਵਾਸਤੇ ਬੜੇ ਲੰਬੇ ਟਾਈਮ ਬਾਅਦ ਅੱਜ ਆਪਣੀ ਗੈਲ ਹੈ ਫਿਰ Rajpal Makhni, ਉਹਨਾਂ ਕੀ ਗੈਲ ਨੇ ਸਾਰੀਆਂ ਬਾਤਾਂ ਕਰਾਂਗੇ ਵੀ ਮਾਰੇ ਸਰੀਰ ਨੂੰ ਇਹ ਸਾਰੀਆਂ ਚੀਜ਼ਾਂ ਕਿੰਨੀ ਜ਼ਰੂਰੀ ਹੈ। ਮੱਖਣੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਜੀਤ ਜੀ, ਕੀ ਹਾਲ ਚਾਲ?
ਬੜੇ ਚਿਰਾਂ ਬਾਅਦ ਮੈਂ ਕਿਹਾ ਅੱਜ ਚੰਗਿਆੜਾ ਖੇਤਾਂ ਮੈਂ ਕੱਢ ਰਹੇ ਹਾਂ ਯਾਰ। ਬਾਈ ਹਮੇਂ ਨਾ ਇੱਕ ਕੁਦਰਤੀ ਖੇਤੀ ਵਾਲੇ ਖੇਤ ਕੇ ਵਿੱਚ ਹੈ। ਮੱਖਣੀ ਸਾਹਿਬ ਦੱਸੋ ਮਾੜਾ ਜਿਹਾ ਵੀ ਖਾ ਤਾਂ ਆਪਾਂ ਨੇ ਕਹਿੰਦੇ ਸੀ ਦੋ ਟਾਈਮ ਖਾਣਾ, ਤਿੰਨ ਟਾਈਮ, ਇੱਕ ਟਾਈਮ ਖਾਣਾ, ਸੱਤ ਸੱਤ ਵਾਰੀ ਖਾ ਰਹੇ ਹੈ, ਘੰਟੇ ਬਾਅਦ ਤਾਂ ਚਾਹ ਰਹੀ ਹੈ।
ਤੇ ਤੁਰਨਾ ਫਿਰਨਾ ਜਿਹੜਾ ਉਸ ਮੁੱਦੇ ਪਰ ਆਓ ਵੀ ਕਿਆ ਚੀਜ਼ ਹੈ, ਉਹਦੇ ਬਿਨਾਂ ਕਿਸ ਤਰ੍ਹਾਂ ਆਪਣੀ ਪਹਿਲੇ ਆਪਣੇ ਯੋਧੇ ਸੂਰਮੇ ਐਡੇ ਬੜੇ ਹੋਤੇ।
ਮਨਜੀਤ ਸਿੰਘ ਜੀ, ਪਹਿਲਾਂ ਤਾਂ ਜਿਹੜਾ ਸਵਾਲ ਤੁਸੀਂ ਮੈਨੂੰ ਕਰ ਰਹੇ ਹੋ, ਨਾ ਤਾਂ ਮੈਂ ਕੋਈ ਡਾਕਟਰ ਆ, ਨਾ ਹਕੀਮ, ਨਾ ਵੈਦ, ਨਾ ਨਾ ਮੈਂ ਇੰਨਾ ਫਿੱਟ ਹਾਂ, ਪਰ ਤੁਹਾਡਾ ਸਵਾਲ ਮੈਨੂੰ ਕਰਨਾ ਜਾਇਜ਼ ਹੈ, ਕਿਉਂਕਿ ਅੱਜ ਤੋਂ ਦੋ ਸਾਲ ਪਹਿਲਾਂ ਵੀ ਇੱਕ ਇੰਟਰਵਿਊ ਕਰੀ ਸੀਗੀ, ਉਦੋਂ ਮੈਂ ਬਿਮਾਰ ਕਰ ਹੋ ਕੇ ਹਟਿਆ ਸੀਗਾ, ਜਦੋਂ ਬਲੱਡ ਸ਼ੂਗਰ ਮੇਰੀ ਵੱਧ ਗਈ ਸੀ, ਲੱਤਾਂ ਕੱਟਣ ਨੂੰ ਕਹਿਤੀਆਂ ਡਾਕਟਰ ਨੇ, ਜਮੇ ਛੁੱਟੀ ਦੇ ਦਿੱਤੀ ਸੀ।
ਨਹੀਂ, ਆਪਾਂ ਤਜਰਬਾ ਜਾਣਦੇ ਹਾਂ, ਆਪਾਂ ਕੋਈ ਸਾਬਤ ਨਹੀਂ ਕਰ ਰਹੇ।
ਉਦੋਂ ਮੈਂ ਆਪਣਾ ਵਜ਼ਨ ਅਠਾਸੀ ਕਿਲੋ ਕਰ ਲਿਆ ਸੀ, ਸਾਰਾ ਕੁਝ ਕੰਟਰੋਲ ਕਰ ਲਿਆ ਸੀ। ਹੁਣ ਮੁੜ ਕੇ ਦਸ ਬਾਰਾਂ ਕਿਲੋ ਵਧਾ ਲਿਆ।
ਕੋਈ ਗੱਲ ਨਹੀਂ, ਫੇਰ ਘਟੇਗਾ।
ਨਹੀਂ ਤਾਂ ਮੇਰੇ ਕੋਲ ਮੇਰੇ ਕੋਲੇ ਤਜਰਬਾ ਮੇਰੇ ਕੋਲੇ ਤਜਰਬਾ ਹੈ ਇਸ ਕਰ,
ਤਜਰਬਾ ਹੈ। ਹਾਂ ਮਖਣੀ ਸਾਹਿਬ, ਅੱਜ ਅੱਜ ਦੇ ਸਮੇਂ 'ਚ ਮੇਰਾ ਖਿਆਲ ਹੈ ਕੋਈ ਵੀ ਦਾਅਵਾ ਨਹੀਂ ਕਰ ਸਕਦਾ ਵੀ ਆਖਰੀ ਸੱਚ ਮੇਰੇ ਕੋਲ ਆ। ਆਪਾਂ ਤਜਰਬੇ ਦੱਸ ਰਹੇ ਹਾਂ, ਕੋਈ ਫਾਇਦਾ ਹੋ ਜਾਏ ਕਿਸੇ ਦਾ
ਕਿਉਂਕਿ ਮੈਂ ਦੋਨੋਂ ਚੀਜ਼ਾਂ ਹੰਢਾਈਆਂ ਨੇ, ਤੇ ਹੁਣ ਇੱਥੋਂ ਗਾਂਹ ਜਾਊਗਾ ਕਿ ਵਾਪਸ ਆਊਗਾ ਉਹਦਾ ਮੈਨੂੰ ਨਹੀਂ ਪਤਾ।
ਜੀ।
ਯਕੀਨਨ ਮੇਰੀ ਕੋਸ਼ਿਸ਼ ਤਾਂ ਇਹੀ ਹੈ ਵੀ ਮੁੜ ਕੇ,
ਹਮੇ ਆਪਣੇ ਤਜਰਬੇ ਤੇ ਹਾਂ ਦੱਸੋ ਵੀ ਇਹ ਇਹ ਸਾਰੀ ਚੀਜ਼ਾਂ ਕਸਰਤ ਵਗੈਰਾ ਜਾਂ ਆਪਾਂ ਤੁਰਨਾ ਫਿਰਨਾ, ਸਰੀਰ ਕਿਸ ਤਰ੍ਹਾਂ ਉਹ।
ਪਰ ਜਦੋਂ ਮੈਂ ਮਤਲਬ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ, ਡਾਕਟਰਾਂ ਨੇ ਮਨਾ ਕਰਤਾ, ਉਦੋਂ ਮੇਰੇ ਕੋਲੇ ਕੋਈ ਆਪਸ਼ਨ ਨਹੀਂ ਸੀਗਾ ਬਚਿਆ ਕਿ ਵੀ ਮੈਂ ਸਮਝਾਂ ਕਿ ਇਹ ਹੋਇਆ ਕਿਉਂ ਤੇ ਇਹਦੇ ਚੋਂ ਬਾਹਰ ਕਿਵੇਂ ਨਿਕਲਿਆ ਜਾ ਸਕਦਾ।
ਹੂੰ ਹੂੰ
ਕਿਉਂਕਿ ਮੈਂ ਜਿਹੜੇ ਅਜੋਕੀ ਸਾਇੰਸ ਹੈ, ਡਾਕਟਰ ਨੇ ਜਿਹੜੇ, ਉਹ ਸਾਰੇ ਗਲਤ ਨਹੀਂ ਹੋ ਸਕਦੇ, ਪਰ ਉਹਨਾਂ ਨੇ ਜੋ ਪੜ੍ਹਿਆ ਉਹਦੇ ਮੁਤਾਬਕ ਹੀ ਬੋਲਦੇ ਨੇ। ਹੈ ਆਯੁਰਵੇਦ ਆਪਣੇ ਹਿਸਾਬ ਨਾਲ ਬੋਲਦਾ, ਪਰ ਉਹ ਜਿਵੇਂ ਬਾਬੇ ਨਾਨਕ ਨੇ ਕਿਹਾ ਕਿ ਜੈ ਹੋ ਜਾਣਾ ਆਖਾ ਨਾਹੀ ਕਹਿਣਾ ਕਥ, ਜਿਹੋ ਜਿਹਾ ਤੁਸੀਂ ਜਾਣ ਲਿਆ ਉਹੋ ਜਿਹਾ ਕਹਿ ਨਹੀਂ ਸਕਦੇ।
ਠੀਕ ਹੈ।
ਤਾਂ ਸਮੇਂ ਦੇ ਨਾਲ ਨਾਲ ਚੀਜ਼ਾਂ ਬਦਲੀਆਂ ਨੇ, ਠੀਕ ਹੈ।
ਹੂੰ
ਫਿਰ ਪੈਸੇ ਦੀ ਵੀ ਦੇਖੋ, ਕਰੋੜ ਰੁਪਈਆ ਲਾ ਕੇ ਜਿਹੜਾ ਡਾਕਟਰ ਬਣਦਾ, ਉਹਨੇ ਉਹਦਾ ਮੇਨ ਮੁੱਦਾ ਤਾਂ ਮੇਨ ਪੈਸਾ ਕਮਾਉਣ ਦਾ।
ਬਿਲਕੁਲ।
ਸਾਰਿਆਂ 'ਤੇ ਲਾਗੂ ਨਹੀਂ ਹੁੰਦੀ ਇਹ ਚੀਜ਼, ਪਰ ਮੋਟੇ ਤੌਰ ਦੇ ਉੱਤੇ ਇਹ ਚੀਜ਼ ਹੈ।
ਪਰ ਬਹੁਤ ਗਿਣਤੀ। ਹਾਂਜੀ ਹਾਂਜੀ ਨਹੀਂ
ਤੋ ਇਹ ਸਾਰੀ ਜਿਹੜੀ ਸਮਝ ਬਣੀ ਮੇਰੀ ਸਰੀਰ ਦੇ ਬਾਰੇ, ਕਿਵੇਂ ਕੰਮ ਕੀ ਕਰਦਾ ਇਹ, ਕਿਉਂਕਿ ਮੈਂ ਠੀਕ ਵੀ ਕਰਿਆ ਤੇ ਮੁੜ ਖਰਾਬ ਵੀ ਕਰ ਰਿਹਾ।
ਹੂੰ
ਇਸ ਤੋਂ ਪਹਿਲਾਂ ਕਿ ਸਰੀਰ ਤੁਰਨ ਦੇ ਨਾਲ ਕੀ ਕਰਦਾ, ਆਪਾਂ ਸਮਝ ਲਈਏ ਕਿ ਗੜਬੜ ਹੈ ਕਿੱਥੇ, ਇਹ ਖੜੀ ਕਿੱਥੇ ਕਹਾਣੀ। ਤੁਸੀਂ ਇਹ ਸਮਝੋ ਕਿ ਸਾਡਾ ਜਿਹੜਾ ਦਿਮਾਗ ਹੈ, ਬੇਸਿਕਲੀ ਜਿਹੜਾ ਦਿਮਾਗ ਹੈ, ਇਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ।
ਜੀ
ਆਪਾਂ ਵਿਗਿਆਨ ਦੀ ਗੱਲ ਕਰਾਂਗੇ ਸਰਲ ਭਾਸ਼ਾ ਦੇ ਵਿੱਚ, ਕਿਉਂਕਿ ਵਿਗਿਆਨ ਉਹ ਹੈ ਜਿਹੜਾ ਸਾਰਿਆਂ ਵਾਸਤੇ ਇੱਕੋ ਹੀ ਹੈ ਔਰ ਉਹ ਸਿੱਧ ਹੁੰਦਾ ਹੈ।
ਬਿਲਕੁਲ ਬਿਲਕੁਲ।
ਔਰ ਜਿਹੜੀ ਗੱਲ ਮੈਂ ਕਹਿ ਰਿਹਾ, ਇਹ ਕਿਸੇ ਡਾਕਟਰ ਨੂੰ ਪੁੱਛ ਲਓ, ਜਿੱਥੇ ਮਰਜ਼ੀ ਕਰ ਲਓ, ਇਹ ਇਸ ਤਰ੍ਹਾਂ ਹੀ ਹੁੰਦਾ। ਜਿਹੜਾ ਸਭ ਤੋਂ ਥੱਲੇ ਵਾਲਾ ਹਿੱਸਾ ਦਿਮਾਗ ਦਾ, ਇਹਨੂੰ ਬ੍ਰੇਨ ਸਟੈਮ ਕਹਿੰਦੇ ਨੇ। ਅੰਗਰੇਜ਼ੀ ਦਾ ਅੱਖਰ ਜਿਹੜਾ ਮਰਜ਼ੀ ਲਾ ਲਓ, ਇਹ ਥੱਲੇ ਵਾਲਾ। ਇਹਦਾ ਕੰਮ ਕੀ ਹੈ? ਇਹ ਤੁਹਾਡੇ ਸਰੀਰ ਦੇ ਸਾਰੇ ਅੰਗਾਂ ਨਾਲ ਜੁੜਿਆ ਹੋਇਆ ਵੀ ਤੁਹਾਡੇ ਦਿਲ ਦੀ ਧੜਕਣ ਕਿੰਨੀ ਰਹੂਗੀ, ਤੁਹਾਡੇ ਸਾਹ ਕਿਵੇਂ ਚੱਲਣਗੇ, ਤੁਹਾਡੀਆਂ ਅੱਖਾਂ ਕਿਵੇਂ ਚੱਲ, ਸਾਨੂੰ ਤਾਂ ਪਤਾ ਵੀ ਨਹੀਂ ਕੀ ਕੀ ਚੱਲ ਰਿਹਾ, ਤੁਸੀਂ ਖਾ ਰਹੇ ਹੋ, ਕੁਝ ਪਚ ਰਿਹਾ ਹੈ, ਲਹੂ 'ਚ ਕਰੋੜਾਂ ਚੀਜ਼ਾਂ ਹੋ ਰਹੀਆਂ ਨੇ।
ਹੂੰ ਹੂੰ
ਉਹ ਇਹ ਹਿੱਸਾ ਕਰਦਾ। ਇਹਦੇ ਉੱਪਰ ਹੁੰਦਾ ਮਿਡ ਬ੍ਰੇਨ। ਮਿਡ ਮਤਲਬ ਵਿਚਾਲੇ ਵਾਲਾ। ਸਿੰਪਲ ਕਹਾਣੀ ਹੈ। ਸਭ ਤੋਂ ਪਹਿਲਾਂ ਜਦੋਂ ਇੱਥੇ ਧਰਤੀ ਤੇ ਜੀਵਨ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਸਿਰਫ ਥੱਲੇ ਵਾਲਾ ਹੀ ਹੁੰਦਾ ਸੀਗਾ।
ਹੂੰ
ਹੌਲੀ ਹੌਲੀ ਫਿਰ ਡਿਵੈਲਪ ਹੋਇਆ ਮਿਡ ਬ੍ਰੇਨ। ਜਿਹੜਾ ਮਿਡ ਬ੍ਰੇਨ ਹੈ, ਉਹਦਾ ਕੰਮ ਕੀ ਹੈ? ਉਹਦਾ ਕੰਮ ਇਹ ਹੈ ਕਿ ਧਰਤੀ ਤੇ ਜਿਹੜਾ ਵੀ ਜੀਵ ਪੈਦਾ ਹੋ ਗਿਆ, ਉਹਦੇ ਤਿੰਨ ਮੁੱਖ ਕੰਮ ਨੇ। ਇੱਕ ਤਾਂ ਉਹਨੇ ਖਾਣਾ ਪੀਣਾ, ਤਾਂ ਹੀ ਚੱਲੂਗਾ ਸਰੀਰ ਇਹ।
ਹੂੰ
ਦੂਸਰਾ ਆਪਣੀ ਪ੍ਰਜਾਤੀ ਨੂੰ ਵਧਾਉਣਾ, ਤੇ ਤੀਸਰਾ ਜਿਹੜਾ ਉਹਦਾ ਕਾਰਨ ਹੈ ਆਪਣੇ ਆਪ ਨੂੰ ਬਚਾ ਕੇ ਰੱਖਣਾ, ਖਤਰਿਆਂ ਤੋਂ ਬਚਾ ਕੇ ਰੱਖਣਾ।
ਬਿਲਕੁਲ।
ਇਹ ਤਿੰਨ ਹੀ ਕੰਮ ਨੇ। ਉਹ ਜਿਹੜਾ ਬਚਾਅ ਵਾਲਾ ਬ੍ਰੇਨ ਆ, ਉਹਦੇ ਇਹੀ ਤਿੰਨ ਕੰਮ ਨੇ। ਤਾਂ ਜਦੋਂ ਵੀ ਤੁਹਾਨੂੰ ਕੋਈ ਚੀਜ਼ ਲਾਲ, ਪੀਲੀ ਜਾਂ ਕੋਈ ਖਾਣ ਵਾਲੀ ਚੀਜ਼ ਦਿਖ ਗਈ, ਤਾਂ ਇਹ ਅਸੀਂ ਇਸ ਤਰ੍ਹਾਂ ਬਣੇ ਇਸ ਤਰ੍ਹਾਂ ਹੋਏ ਆ, ਤਾਂ ਇਮੀਡੀਏਟਲੀ ਇਮੀਡੀਏਟਲੀ ਤੁਹਾਡੇ ਇੱਕ ਜਿਵੇਂ ਤੁਹਾਨੂੰ ਗਰਮੀ ਦੇ ਵਿੱਚ ਪਸੀਨਾ ਆ ਜਾਂਦਾ, ਆਪਣੇ ਆਪ ਆਉਂਦਾ, ਟੈਂਪਰੇਚਰ ਵੱਧ ਗਿਆ ਆਪਣੇ ਆਪ ਪਸੀਨਾ ਆਉਂਦਾ, ਤਾਂ ਸਰੀਰ ਦੇ ਅੰਦਰ ਇੱਕ ਪਸੀਨਾ ਆਉਂਦਾ ਜਿਹਨੂੰ ਅੰਗਰੇਜ਼ੀ 'ਚ ਡੋਪਾਮਾਈਨ ਕਹਿੰਦੇ ਆ, ਉਹਦਾ ਨਾਂ ਜਿਹੜਾ ਮਰਜ਼ੀ ਰੱਖ ਲਓ।
ਹੂੰ
ਜਦੋਂ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ, ਤੁਹਾਨੂੰ ਖੁਸ਼ੀ ਦਾ ਅਹਿਸਾਸ ਕਰਾਉਂਦਾ। ਅਹਿਸਾਸ ਹੀ ਨੇ ਨਾ, ਖੁਸ਼ੀ ਗਮੀ ਦੇ ਅਹਿਸਾਸ ਹੀ ਨੇ, ਤਾਂ ਤੁਹਾਨੂੰ ਮਜ਼ਾ ਆਉਂਦਾ, ਉਹਨੂੰ ਕਹਿੰਦੇ ਮਜ਼ਾ ਆ ਗਿਆ। ਤਾਂ ਜਿਵੇਂ ਤੁਸੀਂ ਕੁਝ ਖਾਂਦੇ ਹੋ, ਜੇ ਜਿੰਨਾ ਮਿੱਠਾ ਹੋਊਗਾ ਉਨਾ ਜ਼ਿਆਦਾ ਮਜ਼ਾ ਆਊਗਾ ਤੁਹਾਨੂੰ।
ਹੂੰ
ਤਾਂ ਇਹ ਤੁਹਾਡਾ ਸਰੀਰ ਦੇ ਵਿੱਚ ਵਾਲੇ ਹਿੱਸੇ ਦਾ ਇਹ ਤੁਹਾਨੂੰ ਸਮਝਾਉਣ ਦਾ ਤਰੀਕਾ ਵੀ ਚੱਕ ਦੇ ਫੱਟੇ ਹੁਣ ਮਿਲ ਗਿਆ।
ਹੂੰ
ਕਿਉਂਕਿ ਜਦ ਆਪਾਂ ਜੰਗਲਾਂ 'ਚ ਘੁੰਮਦੇ ਸੀ ਉਦੋਂ ਕੋਈ ਸਵਿੱਗੀ ਜ਼ੋਮੈਟੋ ਥੋੜ੍ਹਾ ਸੀਗਾ, ਉਹ ਤਾਂ ਅੱਜ ਮਿਲ ਗਿਆ, ਭਾਲਣਾ ਪੈਂਦਾ ਸੀ ਤੁਹਾਨੂੰ ਲੱਭ ਲੁੱਭ ਕੇ, ਕੱਲ੍ਹ ਨੂੰ ਖਬਰਾਂ ਮਿਲੇ ਜਾਂ ਨਾ ਮਿਲੇ, ਦੌੜਦਾ ਉਹ ਫਿਰ ਜਦ ਤੁਹਾਨੂੰ ਮਿਲਦਾ ਸੀ ਉਹ ਕਹਿੰਦਾ ਸੀ ਚੱਕ ਦੇ ਫੱਟੇ ਹੁਣ ਖਾਈ ਚੱਲ ਖਾਈ ਚੱਲ, ਅੰਦਰੋਂ ਮਜ਼ਾ ਦੇਈ ਜਾਂਦਾ ਹੈ ਨਾ।
ਦੌੜਦਾ ਦਾ ਭੱਜਦਾ।
ਤੇ ਇਸੇ ਤਰ੍ਹਾਂ ਜੇ ਤੁਹਾਡੇ ਸਾਹਮਣੇ ਸ਼ੇਰ ਆ ਗਿਆ, ਚੀਤਾ ਆ ਗਿਆ, ਕੋਈ ਵੀ ਚੀਜ਼ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਉਹ ਚੀਜ਼ ਆ ਗਈ, ਤਾਂ ਇਸੇ ਹਿੱਸੇ ਦੇ ਵਿੱਚ ਇੱਕ ਪੁਰਜਾ ਹੋਰ ਹੈ, ਇਸ ਤੋਂ ਵੱਧ ਹੋਰ ਪੁਰਜਿਆਂ ਦਾ ਨਾਂ ਨਹੀਂ ਲੈਂਦਾ, ਉਹਨੂੰ ਕਹਿੰਦੇ ਅਮਿਗਡਾਲਾ। ਨਾਂ ਔਖਾ ਹੈ ਇਹਦਾ, ਨੱਥਾ ਸਿੰਘ ਨਾਂ ਰੱਖ ਲੈਂਦੇ ਆਪਾਂ, ਕੁਛ ਰੱਖ ਲਓ। ਇਹ ਕੀ ਹੈ, ਜਿਵੇਂ ਕਾਰ ਦੀ ਹੈੱਡਲਾਈਟ ਹੁੰਦੀ ਹੈ ਨਾ, ਉਵੇਂ ਇਹ ਦੇਖਦਾ ਰਹਿੰਦਾ ਚਾਰੇ ਪਾਸੇ ਵੀ ਕੋਈ ਖਤਰਾ ਤਾਂ ਨਹੀਂ, ਕੋਈ ਖਤਰਾ ਤਾਂ ਨਹੀਂ, ਕੋਈ ਖਤਰਾ ਤਾਂ, ਸਾਰੇ ਪਾਸੇ ਸਾਨੂੰ ਅਵਚੇਤਨ ਮਨ ਹੈ ਇਹ, ਚੇਤਨਾ ਦੇ ਵਿੱਚ ਨਹੀਂ ਹੈਗਾ, ਅਵਚੇਤਨ ਦੇਖਦਾ ਰਹਿੰਦਾ ਚਾਰੇ ਪਾਸੇ। ਔਰ ਇਹ ਹਮੇਸ਼ਾ ਦੇਖਦਾ ਜਿੱਥੋਂ ਇਹਨੂੰ ਖਤਰੇ ਦਾ ਆਭਾਸ ਹੋ ਗਿਆ, ਮੰਨ ਲਓ ਸ਼ੇਰ ਆ ਗਿਆ ਸਾਹਮਣੇ, ਇਮੀਡੀਏਟਲੀ ਇਮੀਡੀਏਟਲੀ ਤੁਹਾਡੇ ਅੰਦਰ ਭਾਵ ਕਿਹੜਾ ਆਇਆ? ਡਰ ਦਾ।
ਹੂੰ
ਜਿਵੇਂ ਹੀ ਤੁਹਾਡੇ ਅੰਦਰ ਡਰ ਦਾ ਭਾਵ ਆਇਆ, ਇਹਨੇ ਆਹ ਜਿਹੜਾ ਥੱਲੇ ਵਾਲਾ ਬ੍ਰੇਨ ਹੈ ਇਹਨੂੰ ਸਿਗਨਲ ਦੇਣਾ ਵੀ ਡਰ ਗਏ ਓਏ, ਮਰ ਗਏ ਓਏ। ਇਹਦਾ ਇੰਨੀ ਕਹਿਣ ਦੀ ਦੇਰ ਹੈ, ਇਹਨੇ ਆਪਣੇ ਆਪ ਤੁਹਾਡਾ ਹਾਰਟ ਜਿਹੜਾ ਤੇਜ਼ੀ ਨਾਲ ਚਲਾਉਣਾ ਸ਼ੁਰੂ ਕਰ ਦੇਣਾ ਆਪਣੇ ਆਪ ਹੀ, ਅੱਖਾਂ ਛੇਤੀ ਝਪਕਣ ਲੱਗ ਜਾਣਗੀਆਂ, ਸਾਹ ਤੇਜ਼ ਹੋ ਜਾਊਗਾ ਤੁਹਾਡਾ ਆਪਣੇ ਆਪ ਹੀ। ਤਾਂ ਜਿਹੜੀ ਤੁਹਾਡੀ ਪਾਚਨ ਕਿਰਿਆ ਉਹਨੂੰ ਬੰਦ ਕਰ ਦੂਗਾ। ਕਿਵੇਂ ਬੰਦ ਕਰਦਾ? ਜਿਹੜੀਆਂ ਲਹੂ ਦੀਆਂ ਨਾਲੀਆਂ ਲਹੂ ਲੈ ਕੇ ਜਾ ਰਹੀਆਂ ਨੇ ਤੁਹਾਡੀ ਪਾਚਨ ਵਾਲੇ ਪਾਸੇ, ਉਹਨੂੰ ਐ ਘੁੱਟ ਦਿੰਦਾ। ਜਿਹੜੀ ਆਹ ਮੱਤ ਹੈ ਇਹਦੀ ਸਪਲਾਈ ਬੰਦ ਕਰ ਦਿੰਦਾ। ਉਸ ਵੇਲੇ ਕਹਿੰਦਾ ਜਾਂ ਤਾਂ ਲੜ ਲੈ ਜਾਂ ਭੱਜ ਲੈ, ਬਾਕੀ ਗੱਲਾਂ ਬਾਅਦ ਚ ਸੋਚਾਂਗੇ।
ਹੂੰ
ਇਹਨੂੰ ਕਹਿੰਦੇ ਨੇ ਫਾਈਟ ਐਂਡ ਫਲਾਈਟ ਮੋਡ ਡਾਕਟਰਾਂ ਦੀ ਭਾਸ਼ਾ ਦੇ ਵਿੱਚ। ਔਰ ਇਹ ਸੁਤੇ ਸਿੱਧ ਹੁਣ ਹੋਊਗਾ ਕਿਵੇਂ? ਜਦੋਂ ਤੁਹਾਡੇ ਕੋਲੇ ਉਹੀ ਜੀ ਭਾਵ ਕ੍ਰੀਏਟ ਹੋ ਗਿਆ ਜਾਂ ਤੁਹਾਨੂੰ ਡਰ ਲੱਗਿਆ। ਹੁਣ ਮੰਨ ਲਓ ਤੁਹਾਡੇ ਸਾਹਮਣੇ ਸ਼ੇਰ ਆ ਗਿਆ, ਇਮੀਡੀਏਟਲੀ ਸਭ ਬੰਦ ਹੋ ਜਾਊਗਾ, ਤੁਹਾਡਾ ਆਪਣੇ ਆਪ ਸਾਹ ਚੜੂ ਵਧੂਗਾ, ਤੁਸੀਂ ਥੋੜ੍ਹਾ ਵਧਾ ਸਕਦੇ ਉਹਨੂੰ।
ਹੂੰ
ਫਿਰ ਤੁਸੀਂ ਭੱਜ ਲਏ, ਜੇ ਤੁਸੀਂ ਭੱਜ ਲਏ, ਜੇ ਤਾਂ ਤੁਹਾਨੂੰ ਸ਼ੇਰ ਨੇ ਮਾਰ ਕੇ ਖਾ ਲਿਆ ਫਿਰ ਤਾਂ ਖੇੜੇ ਖਤਮ ਹੋ ਗਈ ਹੈ ਨਾ। ਜੇ ਤੁਸੀਂ ਬਚ ਗਏ, ਨਿਕਲ ਗਏ ਕਿਸੇ ਪਾਸੇ, ਸ਼ੇਰ ਪਿੱਛੇ ਰਹਿ ਗਿਆ, ਤੁਸੀਂ ਬਚ ਗਏ, ਤਾਂ ਦਸ ਤੋਂ ਪੰਦਰਾਂ ਮਿੰਟ ਤੁਹਾਡੇ ਸਾਹ 'ਚ ਸਾਹ ਰਲ ਜਾਊਗਾ, ਠੀਕ ਹੈ। ਇਹਨੂੰ ਕਹਿੰਦੇ ਨੇ ਪੈਰਾਸਿੰਪੈਥੈਟਿਕ ਸਿਸਟਮ, ਆਪਣੇ ਆਪ ਕਿਕ ਇਨ ਕਰਦਾ, ਸਾਹ 'ਚ ਸਾਹ ਰਲ ਗਿਆ, ਪਾਚਨ ਸਹੀ ਹੋ ਗਿਆ, ਤੁਹਾਡਾ ਸਾਰਾ ਕੁਝ ਸਹੀ ਹੋ ਗਿਆ। ਇਹਦੇ ਵਿੱਚ ਇੱਕ ਕੰਮ ਹੋਰ ਹੁੰਦਾ, ਜਦੋਂ ਤੁਸੀਂ ਭੱਜਣਾ ਜਾਂ ਲੜਨਾ, ਉਦੋਂ ਸਰੀਰ ਨੂੰ ਗਲੂਕੋਜ਼ ਚਾਹੀਦੀ ਹੈ, ਕਿਉਂਕਿ ਗਲੂਕੋਜ਼ ਹੀ ਬਲਦਾ, ਜਿਵੇਂ ਕਾਰ 'ਚ ਪੈਟਰੋਲ ਡੀਜ਼ਲ ਬਲਦਾ। ਤਾਂ ਤੁਹਾਡੇ ਸਰੀਰ ਕੋਲ ਉਸ ਵੇਲੇ ਤੁਸੀਂ ਖਾਇਆ ਤਾਂ ਕੁਛ ਹੈ ਨਹੀਂ, ਉਹਨੇ ਗਲੂਕੋਜ਼ ਕਿੱਥੋਂ ਬਣਾਉਣਾ? ਉਹ ਤੁਹਾਡੇ ਜਿਹੜੇ ਮਸਲਸ ਨੇ, ਜਿਹੜੀਆਂ ਮਾਸਪੇਸ਼ੀਆਂ ਨੇ, ਪ੍ਰੋਟੀਨ ਹੈ, ਲਿਵਰ ਉਹਨੂੰ ਤੋੜ ਕੇ ਗਲੂਕੋਜ਼ ਬਣਾ ਦਿੰਦਾ।
ਹੂੰ
ਠੀਕ? ਤੋ ਹੁਣ ਇੱਕ ਹੋਰ ਸਿਚੁਏਸ਼ਨ ਸਮਝੋ, ਜਦ ਤੁਸੀਂ ਕਿਸੇ ਮੰਨ ਲਓ ਸ਼ੇਰ ਆ ਰਿਹਾ, ਤੁਸੀਂ ਗੁਫਾ ਦੇ ਅੰਦਰ ਚਲੇ ਗਏ, ਗੁਫਾ ਅੱਗੇ ਪੱਥਰ ਲੱਗਿਆ ਹੋਇਆ, ਤੁਸੀਂ ਅੰਦਰ ਖੜੇ ਹੋ। ਹੁਣ ਜਿੰਨੀ ਦੇਰ ਸ਼ੇਰ ਬੈਠਾ ਉਨੀ ਦੇਰ ਤੁਹਾਡਾ ਭਾਵ ਤਾਂ ਬਦਲਣ ਵਾਲਾ ਨਹੀਂ।
ਹੂੰ
ਤੋ ਇਹਨੇ ਤੁਹਾਡੇ ਜਿਹੜੇ ਦਿਮਾਗ ਨੇ, ਉੱਪਰ ਵਾਲੇ ਨੇ ਹਰ ਉਹ ਕੈਲਕੂਲੇਸ਼ਨ ਲਾ ਕੇ ਉਹਨੂੰ ਦੇਣੀ ਹੈ ਕਿ ਵੀ ਐ ਨਾ ਹੋ ਜੇ, ਪੱਥਰ ਨਾ ਡਿੱਗ ਜੇ, ਐ ਹੋ ਗਿਆ ਜੇ ਮੈਂ ਮਰ ਗਿਆ, ਜਵਾਕਾਂ ਦਾ ਕੀ ਹੋਊਗਾ, ਜੇ ਮੇਰੀ ਲੱਤ, ਉਹਨੇ ਇਹ ਸਾਰਾ ਕੁਝ ਕਹਿਣਾ ਹੀ ਕਹਿਣਾ। ਇਹ ਸੁਭਾਅ ਹੈ ਮਨ ਦਾ।
ਹੂੰ
ਤੋ ਬਾਬਾ ਨਾਨਕ ਨੇ ਜਿਹੜੀ ਜਿੱਥੋਂ ਸਭ ਤੋਂ ਪਹਿਲਾਂ ਜਪਜੀ ਸਾਹਿਬ ਸ਼ੁਰੂ ਕੀਤੀ ਨਾ, ਉਹਨਾਂ ਨੇ ਮਨ ਦੇ ਸੁਭਾਅ ਦੀ ਗੱਲ ਕਰੀ ਔਰ ਉਹਦੇ 'ਚ ਉਹਨਾਂ ਨੇ ਇਹੀ ਕਿਹਾ, ਸੋਚ ਸੋਚ ਨਾ ਹੋਵੇ। ਜੇ ਸੋਚ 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 ਹੈ ਵਰਡ, ਸੋਚ ਨਹੀਂ ਹੈ, ਸੋਚ ਵਰਡ ਆਇਆ ਸਵੱਛਤਾ ਤੋਂ।
ਹੂੰ ਹੂੰ
ਵੀ ਇਹਨੇ ਮਾਈਂਡ ਨੇ ਤੁਹਾਨੂੰ ਨੈਗੇਟਿਵ ਥਾਟ ਦੇਣਾ ਹੀ ਦੇਣਾ।
ਜੀ ਜੀ।
ਤਾਂ ਹੀ ਅਸੀਂ ਕਹਿੰਦੇ ਨਾ ਚੜ੍ਹਦੀ ਕਲਾ 'ਚ ਰਹੋ, ਤਾਂ ਹੀ ਕਹਿੰਦੇ ਆ ਬੀ ਪੋਜ਼ਿਟਿਵ।
ਹੂੰ ਹੂੰ
ਜੇ ਇਹ ਤੁਹਾਨੂੰ ਭਾਵ ਹੀ ਪੋਜ਼ਿਟਿਵ ਦੇਵੇ, ਫਿਰ ਕਹਿਣ ਦੀ ਕੀ ਲੋੜ ਹੈ? ਇਹ ਮਨ ਦਾ ਡਿਫੈਂਸ ਮੈਕੈਨਿਜ਼ਮ ਹੈ। ਤਾਂ ਤੁਹਾਨੂੰ ਹਰ ਵੇਲੇ ਉਹਨੇ ਹਰ ਖਤਰੇ ਦਾ ਆਭਾਸ ਕਰਾਉਣਾ। ਤੋਂ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਇਹ ਬਿਮਾਰੀਆਂ ਹੋ ਰਹੀਆਂ ਨੇ, ਜਿੰਨੀਆਂ ਵੀ ਬਿਮਾਰੀਆਂ ਹੋ ਰਹੀਆਂ ਨੇ, ਉਹ ਸਾਰੀਆਂ ਉਹ ਸ਼ੇਰ ਨੇ ਜਿਹੜੇ ਤੁਹਾਨੂੰ ਦਿਖ ਵੀ ਨਹੀਂ ਰਹੇ। ਤੁਹਾਡੇ ਆਸ-ਪਾਸ ਇੰਨੇ ਖਤਰੇ ਜਿਹੜਾ ਤੁਹਾਡਾ ਮਨ ਆਪੇ ਹੀ ਬਣਾ ਰਿਹਾ, ਜਿਹੜੇ ਹੋਏ ਹੀ ਨਹੀਂ, ਜਿਹੜੇ ਹੋ ਸਕਦੇ ਨੇ। ਉਹਦਾ ਕੰਮ ਹੈ ਉਹ ਦੇਈ ਜਾਂਦਾ, ਤਾਂ ਹੀ ਤੁਹਾਡੇ ਬਲੱਡ ਸ਼ੂਗਰ ਹੁੰਦੇ, ਤਾਂ ਹੀ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ। ਤੋ ਇਹ ਤਾਂ ਹੋ ਗਿਆ ਮਾਈਂਡ ਦੀ ਕਹਾਣੀ ਸਾਰੀ ਦੀ ਸਾਰੀ, ਹੈ ਨਾ?
ਹੁਣ ਉਹ ਮੁੱਦੇ ਪਰ ਵੀ ਆ ਜਾਓ।
ਆ ਗਏ ਸਰ, ਦਿਓ ਮੈਨੂੰ।
ਲੋਕਾਂ ਨੇ ਕਹਿਣਾ ਵੀ ਮਾਨੂੰ ਮੁੱਦੇ ਪਰ ਲਿਆਓ
ਉਹ ਇਸ ਤਰ੍ਹਾਂ ਹੈ, ਜਿਹੜਾ ਬੰਦਾ ਕਹੇ ਮੇਰੀ ਸਿੱਧੀ ਪੀ ਐਚ ਡੀ ਹੋ ਜੇ, ਉਹਦੇ ਵਾਸਤੇ ਤਾਂ ਮੇਰੇ ਕੋਲੇ ਕੋਈ ਹੱਲ ਨਹੀਂ ਹੈਗਾ। ਸਾਡੀ ਪ੍ਰੋਬਲਮ ਪੰਜਾਬੀਆਂ ਦੀ ਹੈ ਵੀ ਐਂ ਦੱਸ ਦੇ, ਐਂ ਦੱਸ ਦੇ।
ਸਾਰਾ ਕੁਛ ਹੀ।
ਹੁਣ ਮੈਂ ਦੇਖੋ ਐਡਾ ਬੜਾ ਜਾਦੂਗਰ ਤਾਂ ਹੈ ਨਹੀਂ ਵੀ ਐਂ ਦੱਸ ਦੇਵਾਂ।
ਹੂੰ
ਸਾਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਸਾਡਾ ਮਨ ਕਿਵੇਂ ਕੰਮ ਕਰ ਰਿਹਾ। ਤਾਂ ਤਿੰਨ ਚੀਜ਼ਾਂ ਜਿਹੜੀਆਂ ਮੈਂ ਕਹੀਆਂ, ਜਦ ਤੁਹਾਡਾ ਡਰ ਤੁਹਾਨੂੰ ਲੱਗਣਾ, ਉਸੇ ਵੇਲੇ ਅੰਦਰਲੀ ਐਕਟੀਵਿਟੀ ਸ਼ੁਰੂ ਹੋ ਗਈ। ਜੇ ਤੁਹਾਨੂੰ ਡਰ ਲੱਗਦਾ ਤਾਂ ਤੁਹਾਨੂੰ ਬਲੱਡ ਸ਼ੂਗਰ, ਬਲੱਡ ਸਾਰਾ ਸਾਰਾ ਕੁਝ ਹੋਣ ਵਾਲਾ, ਕਿਉਂਕਿ ਸਿਸਟਮ ਵਿਗੜ ਗਿਆ, ਪਾਚਨ ਤੁਹਾਡਾ ਖੜ ਜੂਗਾ, ਇਹਨੇ ਹਰ ਵੇਲੇ ਗਲੂਕੋਜ਼ ਵੀ ਬਣਾਈ ਜਾਂਦੇ।
ਮਤਲਬ ਤਾਂ ਫਿਰ ਜੋ ਹੈ ਨਾ ਮੱਖਣੀ ਸਾਹਿਬ ਵੀ ਡਰ ਬਹੁਤ ਬੜਾ ਜ਼ਹਿਰ ਹੈ, ਅੰਦਰ ਜ਼ਹਿਰ ਪੈਦਾ ਹੋ ਗਿਆ।
ਇਹ ਇਹ ਠੀਕ ਹੈ, ਲੇਕਿਨ ਡਰ ਜ਼ਰੂਰੀ ਵੀ ਹੈ। ਜੇ ਤੁਹਾਨੂੰ ਡਰ ਹੀ ਨਹੀਂ ਲੱਗੂਗਾ, ਸ਼ੇਰ ਆ ਕੇ ਖਾ ਜੂਗਾ, ਸੱਪ ਆ ਕੇ ਫੜ ਜੂਗਾ, ਤੁਸੀਂ ਆਉਣ ਦੀ ਤਿਆਰੀ ਨਹੀਂ ਕਰੋਗੇ।
ਹੂੰ
ਦੋਨੋਂ ਚੀਜ਼ਾਂ ਨੇ ਇਹ।
ਹੂੰ ਹਾਂਜੀ ਹਾਂਜੀ
ਇਹਦੇ ਤੇ ਚਰਚਾ ਫੇਰ ਕਿਸੇ ਵੇਲੇ ਕਰਾਂਗੇ, ਤੁਸੀਂ ਤਾਂ ਪਹਿਲਾਂ ਹੀ ਪੇਸ਼ੈਂਸ ਲੂਜ਼ ਕਰ ਗਏ। ਤਾਂ ਤੋਂ ਦੂਸਰੀ ਚੀਜ਼ ਜਿਹੜੀ ਬਾਬੇ ਨਾਨਕ ਨੇ ਕਹੀ, ਉਹ ਸੀਗੀ ਚੁੱਪੇ ਚੁੱਪ ਨਾ ਹੋਵੇ।
ਹਾਂਜੀ, ਆ ਜਾਓ। ਹੂੰ
ਸੱਠ ਤੋਂ ਸੱਤਰ ਹਜ਼ਾਰ ਥਾਟ ਮਾਈਂਡ ਨੇ ਦੇਣੇ ਹੀ ਦੇਣੇ ਨੇ। ਤੁਸੀਂ ਇਹਨੂੰ ਚੁੱਪ ਨਹੀਂ ਕਰਾ ਸਕਦੇ।
ਹੂੰ
ਜੇ ਤੁਹਾਨੂੰ ਡਰ ਲੱਗ ਰਿਹਾ ਨਾ, ਤਾਂ ਤੁਸੀਂ ਇਹਨੂੰ ਚੁੱਪ ਨਹੀਂ ਕਰਾ ਸਕਦੇ।
ਬਿਲਕੁਲ।
ਦੂਸਰੀ ਚੀਜ਼ ਜਿਹੜੀ ਕਰਦਾ ਇਹ ਮਾਈਂਡ, ਪ੍ਰਜਾਤੀ ਵਧਾਉਣਾ।
ਤੋ ਜਿਹੜੀ ਵਾਸਨਾ ਹੈ, ਜਦੋਂ ਤੁਹਾਡੇ ਵਾਸਨਾ ਤੁਹਾਨੂੰ ਇਹੋ ਜਿਹਾ ਕੋਈ ਵੀ ਦ੍ਰਿਸ਼ ਦਿਖਿਆ ਤਾਂ ਵਾਸਨਾ ਹਰੇਕ ਬੰਦੇ ਦੇ ਮਨ ਦੇ ਵਿੱਚ ਆਣੀ ਹੈ, ਜਿਹੜਾ ਮਰਜ਼ੀ ਵੱਡਾ ਸਾਧੂ ਹੋਵੇ, ਜਿਹੜਾ ਇਹ ਕੁਦਰਤੀ ਬਣਤਰ ਹੈ ਇਹ ਮਨ ਦੀ, ਉਹਨੇ ਇਮੀਡੀਏਟਲੀ ਡੋਪਾਮਾਈਨ ਰਸ਼ ਤੁਹਾਨੂੰ ਇੰਨਾ ਨਜ਼ਾਰਾ ਲਿਆ ਦੇਣਾ ਉਹਨੇ ਵੀ ਤੁਸੀਂ ਕਹੋਗੇ ਪਿੱਛੇ ਹਟ ਜਾ, ਹੈ ਨਾ। ਤੋ ਖਾਣੇ 'ਤੇ ਤੁਹਾਡਾ ਕੰਟਰੋਲ ਨਹੀਂ ਹੈਗਾ, ਤੁਸੀਂ ਸਜਗ ਹੋ ਕੇ ਉਹ 'ਤੇ ਕੰਟਰੋਲ ਕਰ ਸਕਦੇ ਹੋ ਵੀ ਨਹੀਂ ਮੈਂ ਨਹੀਂ ਖਾਣਾ, ਪਰ ਕੁਦਰਤੀ ਤੌਰ 'ਤੇ ਤਾਂ ਤੁਹਾਨੂੰ ਅਟਰੈਕਟ ਕਰੂਗਾ ਹੀ ਕਰੂਗਾ ਉਹ।
ਬਿਲਕੁਲ।
ਹੁਣ ਆ ਜਾਈਏ ਤੁਹਾਡੇ ਵਾਲੇ ਸਵਾਲ 'ਤੇ, ਠੀਕ ਹੈ। ਤੁਸੀਂ ਇਹ ਦੇਖੋ ਕਿ ਜਦੋਂ ਮੈਨੂੰ ਡਰ ਲੱਗ ਰਿਹਾ ਸੀਗਾ ਵੀ ਮੇਰੇ ਨਾਲ ਲੱਤਾਂ ਨਾ ਕੱਢ ਜਾਣ ਮੇਰੀਆਂ, ਫਲਾਣਾ ਨਾ ਹੋ ਜਾਵੇ, ਉਦੋਂ ਮੈਂ ਆਪਣੇ ਖਾਣ ਪੀਣ 'ਤੇ ਵੀ ਕੰਟਰੋਲ ਕਰਿਆ, ਠੀਕ ਹੈ।
ਹੂੰ <laughs>
ਮਨ ਤਾਂ ਉਦੋਂ ਵੀ ਕਹਿੰਦਾ ਸੀਗਾ, ਲੇਕਿਨ ਮੇਰਾ ਡਰ ਵੱਡਾ ਸੀਗਾ। ਗੁਰਬਾਣੀ ਵੀ ਕਹਿੰਦੀ ਹੈ ਬੰਦਾ ਜਾਂ ਭੌ 'ਚ ਕੰਮ ਕਰਦਾ ਜਾਂ ਭੈ 'ਚ ਕੰਮ ਕਰਦਾ, ਠੀਕ ਹੈ।
ਪੈਚ ਹੂੰ
ਭੈ ਬਹੁਤ ਬੜੀ ਚੀਜ਼, ਉਹਨੇ ਡਰਾਇਆ ਵੀ ਐਂ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਉਹ ਜਿਵੇਂ ਭੈ ਹਟ ਗਿਆ, ਹੁਣ ਉਹ ਦੁਬਾਰੇ ਲੱਛਣਾਂ 'ਤੇ ਆ ਗਿਆ।
ਫੇਰ ਉੱਥੇ ਆ ਗਏ। ਹਾਂਜੀ।
ਤੋ ਜੇ ਤੁਸੀਂ ਬਿਮਾਰ ਹੋ, ਉਹਦਾ ਕਾਰਨ ਵੀ ਤੁਹਾਡੀ ਲਾਈਫ ਸਟਾਈਲ ਹੈ। ਜੇ ਤੁਸੀਂ ਬਿਮਾਰ ਹੋ ਕੇ ਠੀਕ ਹੋ ਗਏ ਤਾਂ ਗਾਰੰਟੀ ਨਹੀਂ ਹੈਗੀ ਵੀ ਤੁਸੀਂ ਠੀਕ ਰਹੋਗੇ। ਜਿਵੇਂ ਹੀ ਤੁਹਾਡਾ ਲਾਈਫ ਸਟਾਈਲ ਬਦਲਿਆ, ਆਹ ਦੇਖੋ ਫਿਰ ਉਵੇਂ ਹੀ ਆਜੂ ਕਹਾਣੀ।
ਹੂੰ ਫੇਰ ਫੇਰ
ਹੁਣ ਇਹਨੂੰ ਵਾਪਸ ਮੋੜਨਾ ਵੀ ਤੁਹਾਡੇ ਹੱਥ 'ਚ ਹੈ।
ਹੂੰ
ਹੁਣ ਆਪਾਂ ਬਲੱਡ ਦੀ ਗੱਲ ਕਰੀਏ ਵੀ ਬਲੱਡ ਦਾ ਕੀ ਸੀਨ ਹੈ। ਤੁਹਾਡਾ ਦਿਲ ਕਿੱਥੇ ਫਿੱਟ ਹੈ? ਉਰੇ।
ਜੀ।
ਸਾਰਿਆਂ ਦਾ ਤੁਹਾਡਾ ਵੀ ਉਰੇ ਹੀ ਹੋਊਗਾ। ਹੁਣ ਇਹਨੇ ਕੀ ਕਰਨਾ, ਇਹ ਬਲੱਡ ਉੱਪਰ ਨੂੰ ਪੰਪ, ਉੱਪਰੋਂ ਆਹ ਸਿਰ ਤਾਂ ਪੈ ਗਿਆ ਨੇੜੇ, ਲੱਤਾਂ ਦੇਖੋ ਉਹ ਕਿੱਥੇ ਗਈਆਂ, ਨਾਲੇ ਹੇਠਾਂ ਨੂੰ ਖਿੱਚ ਰਿਹਾ ਬਲੱਡ, ਉਹ ਥੱਲੇ ਤਾਂ ਆਪਣੇ ਆਪ ਜਾ ਰਿਹਾ, ਇੱਧਰ ਚੜਾਉਣਾ ਪੈ ਰਿਹਾ ਉਹਨੂੰ। ਤਾਂ ਜਦੋਂ ਤੁਹਾਡੇ ਪੈਰਾਂ ਦੇ ਵਿੱਚ ਬਲੱਡ ਚਲਾ ਗਿਆ, ਉਹ ਉੱਪਰ ਖਿੱਚ ਲੂਗਾ ਕਿਤੇ ਸੂਟਾ ਮਾਰ ਕੇ। ਆਹ ਤੁਹਾਡੀਆਂ ਜਿਹੜੀਆਂ ਪਿੰਜਣੀਆਂ ਨੇ ਨਾ, ਇਹਨਾਂ ਦੇ ਵਿੱਚ ਵੈਲਵ ਹੁੰਦੇ ਜਿਹੜੇ ਉਹਨੂੰ ਐਂ ਧੱਕ ਕੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਇੱਕ ਪਾਰਟ ਹੈ। ਇਹੋ ਜਿਹੀਆਂ ਛੱਤੀ ਚੀਜ਼ਾਂ ਨੇ ਤੁਹਾਡੇ ਸਰੀਰ ਦੇ ਅੰਦਰ। ਇਹ ਸਰੀਰ ਬਣਿਆ ਹੀ ਹਿਲਾਣ ਡੁਲਾਉਣ ਵਾਸਤੇ ਹੈ,
<laughs>
ਔਰ ਇਹ ਸਰੀਰ ਬਣਿਆ ਇਸ ਹਿਸਾਬ ਨਾਲ ਹੈ ਕਿ ਜਿੰਨਾ ਇਹਨੂੰ ਹਿਲਾਓਗੇ, ਜਿਹੜੀ ਚੀਜ਼ 'ਤੇ ਜਿੰਨਾ ਲੋਡ ਪਊਗਾ, ਉਹ ਓਨੀ ਡਿਵੈਲਪ ਹੋਊਗੀ।
ਹੂੰ
ਤੁਸੀਂ ਆਹ ਬਾਂਹ ਹਿਲਾਉਣ ਲੱਗ ਜਾਓ, ਠੀਕ ਹੈ, ਤੋ ਪਹਿਲਾਂ ਤਾਂ ਕੁਝ ਦਿਨ ਦੇ ਵਿੱਚ ਹੀ ਇਹ ਦਰਦ ਹੋਣ ਲੱਗ ਜੂਗੀ, ਫਿਰ ਉਸ ਤੋਂ ਬਾਅਦ ਇਹ ਹੌਲੀ ਹੌਲੀ ਆਹ ਵਾਲਾ ਮਸਲ ਡਿਵੈਲਪ ਹੋ ਜਾਊਗਾ ਵੀ ਇਹ ਬੰਦਾ ਇਹਦੇ 'ਤੇ ਕੰਮ ਲੈ ਰਿਹਾ। ਜੇ ਜ਼ਰੂਰਤ ਤੋਂ ਜ਼ਿਆਦਾ ਕਰੋਗੇ ਤਾਂ ਟੁੱਟ ਜੂਗੀ ਟੈਂਜੈਂਟ, ਸਾਰੀ ਜ਼ਿੰਦਗੀ ਠੀਕ ਨਹੀਂ ਹੋਣੇ ਤੁਹਾਡੇ ਲਿਗਾਮੈਂਟ। ਹੌਲੀ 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 ਕਰਨਾ ਪਊਗਾ। ਪਹਿਲੀ ਚੀਜ਼ ਇਹ। ਦੂਸਰੀ ਚੀਜ਼, ਜਦੋਂ ਮਸਲ ਬਣਨਾ, ਤੁਹਾਡਾ ਸਰੀਰ ਦਾ ਢਾਂਚਾ ਬਣਨਾ, ਉਦੋਂ ਇਹਦੇ ਵਾਸਤੇ ਕੁਝ ਤੱਤ ਵੀ ਚਾਹੀਦੇ ਹੋਣਗੇ, ਤਾਂ ਹੀ ਬਣੂਗਾ ਇਹ।
ਹੂੰ
ਉਹ ਤੱਤ ਨੂੰ ਕਹਿੰਦੇ ਪ੍ਰੋਟੀਨ। ਔਰ ਲਿਵਰ ਜਿਹੜਾ ਤੁਹਾਡਾ ਹੈਗਾ, ਇਹ ਕੈਮੀਕਲ ਫੈਕਟਰੀ ਹੈ ਸਰੀਰ ਦੀ ਸਭ ਤੋਂ ਬੜੀ, ਨਾ ਦਿਲ ਨਾ ਦਿਮਾਗ। ਸਰੀਰ ਦੇ ਹਰ ਅੰਗ ਨੂੰ ਕਿਸ ਵੇਲੇ ਕੀ ਚਾਹੀਦਾ, ਉਹ ਤੁਹਾਡਾ ਲਿਵਰ ਬਣਾ ਕੇ ਦਿੰਦਾ। ਜੇ ਤੁਸੀਂ ਇਹਨੂੰ ਪ੍ਰੋਟੀਨ ਪੂਰੀ ਦਓਗੇ ਹੀ ਨਹੀਂ ਤਾਂ ਉਹ ਕਿਵੇਂ ਡਿਵੈਲਪ ਕਿਵੇਂ ਕਰੂਗਾ, ਤੁਹਾਡੇ ਸਰੀਰ ਨੂੰ ਡਿਵੈਲਪ ਕਿਵੇਂ ਕਰੂਗਾ? ਤੋ ਖਾਣ ਦੇ ਵਿੱਚ ਪਹਿਲੀ ਗੱਲ ਪ੍ਰੋਟੀਨ, ਚੱਲਣ ਦੇ ਵਿੱਚ ਹਰਕਤ।
ਮਿਨੀਮਮ ਮਿਨੀਮਮ ਜਦੋਂ ਡਿਜ਼ਾਈਨਡ ਸੀ ਬਾਡੀ ਇਹ ਉੱਨੀ ਕਿਲੋਮੀਟਰ ਰੋਜ਼ ਚੱਲਣ ਵਾਸਤੇ ਡਿਜ਼ਾਈਨ ਸੀ, ਮਿਨੀਮਮ ਉੱਨੀ ਕਿਲੋਮੀਟਰ,
ਮੈਂ ਨਾ ਆਪਣੇ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ ਉਹਨਾਂ ਕੀ ਪੜ੍ਹ ਰਿਹਾ, ਉਹ ਵੀ ਇਹੀ ਲਿਖਦੇ ਤੇ ਵੀ ਇੰਨਾ ਚੱਲਣਾ ਚਾਹੀਦਾ ਬੰਦੇ ਨੂੰ ਰੋਜ਼।
ਇਹ ਤਾਂ ਮਿਨੀਮਮ ਬਣਿਆ ਹੋਇਆ ਹੈ ਨਾ।
ਹਾਂ,
ਹੁਣ ਜਦੋਂ ਤੁਸੀਂ ਉਸ ਚੀਜ਼ ਤੋਂ ਕੰਮ ਹੀ ਨਹੀਂ ਲੈ ਰਹੇ, ਤੁਹਾਡੇ ਕੋਲ ਇੱਕ ਕਾਰ ਖੜੀ ਹੈ, ਕੋਈ ਟੋਕਾ ਖੜਾ, ਕੋਈ ਕੁਛ ਖੜਾ, ਉਹਨੂੰ ਜੰਗ ਹੀ ਲੱਗੂਗੀ ਨਾ।
ਜੰਗ ਲੱਗ ਰਿਹਾ,
ਹੁਣ ਜਦੋਂ ਜੰਗ ਲੱਗ ਗਈ, ਉਸ ਤੋਂ ਬਾਅਦ ਉਹ ਖਰਾਬ ਹੁੰਦਾ ਜਾ ਰਿਹਾ। ਪਰ ਮਜ਼ੇ ਦੀ ਗੱਲ ਇੱਥੇ ਹੋਰ ਸਮਝਣ ਦੀ ਲੋੜ ਹੈ, ਜਿਹੜਾ ਸਰੀਰ ਦਾ ਡਿਜ਼ਾਈਨ ਹੈ ਬਹੁਤ ਜ਼ਬਰਦਸਤ ਹੈ। ਇਹ ਜੇ ਸੱਤਰ ਪਰਸੈਂਟ ਵੀ ਤੁਹਾਡਾ ਅੰਗ ਖਰਾਬ ਹੋ ਜਾਏ, ਅੱਸੀ ਪਰਸੈਂਟ ਵੀ ਖਰਾਬ ਹੋ ਜਾਏ, ਨੱਬੇ ਪਰਸੈਂਟ ਵੀ ਖਰਾਬ ਹੋ ਜਾਏ, ਤਾਂ ਜਿੰਨੀ ਕੁ ਹਰਕਤ ਅਸੀਂ ਅੱਜ ਦੀ ਡੇਟ ਦੇ ਵਿੱਚ ਕਰ ਰਹੇ ਹਾਂ, ਉਹਨਾਂ ਤਾਂ ਕਰੀ ਜਾਂਦਾ ਇਹ।
<laughs> ਇੰਨਾ ਉਹ ਹੈਗਾ।
ਇੰਨਾ ਹੈਗਾ ਵੀ ਇਹ ਉਹਨਾਂ ਕੁ- ਕਿਉਂਕਿ ਚੱਲਣ ਵਾਸਤੇ ਜਿਵੇਂ ਤੁਸੀਂ ਕਿਹਾ ਵੀ ਸੌ ਕਿਲੋਮੀਟਰ ਭੱਜ ਸਕਦਾ, ਜਿਹੜੇ ਬੰਦੇ ਨੇ ਆਪਣੇ ਸਰੀਰ ਨੂੰ ਟ੍ਰੇਨ ਕਰ ਲਿਆ, ਮੈਰਾਥਨਸ ਕਰਦਾ, ਜਿਵੇਂ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਕਮਾਂਡੋਜ਼ ਦੀ, ਉਹ ਸਰੀਰ ਤਾਂ ਤੁਹਾਡੇ ਮੇਰੇ ਵਰਗਾ ਹੀ ਆ ਉਹਦਾ।
ਹੂੰ ਹੂੰ
ਉਹਨੇ ਟ੍ਰੇਨ ਕੀਤਾ, ਟ੍ਰੇਨ ਕੌਣ ਨਹੀਂ ਹੋਣ ਦਿੰਦਾ? ਉਹ ਮਨ ਨਹੀਂ ਹੋਣ ਦਿੰਦਾ ਜਿਹੜਾ ਅੰਦਰ ਬੈਠਾ ਤੁਹਾਡਾ ਮਿਡ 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 ਬ੍ਰੇਨ, ਹੁਜਤਾਂ ਢੇਰ, ਉਹ ਜਿਹੜਾ।
ਮਨ ਹਰਾਮੀ ਹੁੱਜਤਾਂ ਢੇਰ। ਇੱਕ ਮਿੰਟ, ਮੈਂ ਅਮਰੂਦ ਤੋੜ ਲਿਆ, ਮੈਨੂੰ ਦਿਖ ਰਿਹਾ ਉਰੇ।
ਹਾਂ ਹਾਂ ਅੱਛਾ
ਇਹ ਨਜ਼ਾਰਾ ਤਾਂ ਬਹੁਤ ਹੈ, ਜੇ ਮਰਜ਼ੀ ਖਾਈ ਜਾਓ।
ਹਾਂ, ਬਸ ਆ ਵੀ ਹੁਣ ਅੰਦਰੋਂ ਉਹਨੇ ਸਿਗਨਲ ਦੇਤਾ ਵੀ ਉਹ ਖਾਏਗਾ ਨਜ਼ਾਰਾ ਆਊਗਾ, ਤੁਸੀਂ ਛੱਡ ਕੇ ਉਹ ਚਲੇ ਗਏ।
ਮੈਨੂੰ ਦੇਖ ਨਜ਼ਾਰੇ ਵਾਲਾ ਕੰਮ।
ਰਾਤ ਨੂੰ ਬਰਫੀ ਪਈ ਹੋਵੇ ਫਰਿੱਜ 'ਚ, ਰਜਾਈ ਛੱਡ ਕੇ ਬੰਦਾ ਜਾਊਗਾ, ਜੇ ਨਾ ਮਿਲੀ ਗਿਆਰਾਂ ਵਜੇ ਰਾਤ ਨੂੰ ਗਜਰੇਲਾ ਤਾਂ ਮਿਲੂਗਾ ਤੁਹਾਨੂੰ ਬਾਜ਼ਾਰ 'ਚ। ਇਹ ਤਾਕਤ ਹੈ ਮਾਈਂਡ ਦੀ ਤੁਹਾਡੀ।
ਨੌਣੀ ਸਾਹਿਬ, ਉਰੇ ਲਾਲ ਅਮਰੂਦ ਹੈ, ਮਿੱਠੇ ਬਹੁਤ ਹੈ।
ਅੱਛਾ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ ਫੁੱਲ।
ਮਿੱਠੇ ਵਾਲਾ ਕੰਮ ਆ ਗਿਆ। ਹਾਂਜੀ, ਫਿਰ ਅੱਗੇ
ਸੋ ਸਰੀਰ ਦੀ ਮਿਨੀਮਮ ਹਰਕਤ ਅੱਜ ਕੱਲ੍ਹ ਕਹਿ ਦਿੰਦੇ ਨੇ ਦਸ ਹਜ਼ਾਰ ਤੁਸੀਂ ਸਟੈਪ ਚੱਲੋ ਜਾਂ ਫਲਾਣਾ ਚੱਲੋ। ਤੁਸੀਂ ਕਿੰਨ- ਕਿੰਨੀ ਵੀ ਗੱਲ ਕਰ ਲਓ, ਜੇ ਤੁਸੀਂ ਯੰਗ ਹੋ, ਜਵਾਨ ਹੋ, ਤਾਂ ਤੁਹਾਨੂੰ ਲੱਗੂਗਾ ਵੀ ਕੋਈ ਫਰਕ ਨਹੀਂ ਪੈਂਦਾ, ਪਰ ਇਹਦਾ ਭੁਗਤਾਨ ਤੁਹਾਨੂੰ ਅਗਲੀ ਉਮਰ ਦੇ ਵਿੱਚ ਜਾ ਕੇ ਕਰਨਾ ਪੈਂਦਾ। ਦੇਖੋ, ਸਰੀਰ ਦਾ ਜਿਹੜੇ ਹਿੱਸੇ ਤੋਂ ਤੁਸੀਂ ਕੰਮ ਨਹੀਂ ਲਓਗੇ, ਉਹਨੂੰ ਖਤਮ ਕਰਨਾ ਸ਼ੁਰੂ ਕਰ ਦਿੰਦਾ ਹੈ, ਉੱਥੇ ਦੀ ਪ੍ਰੋਟੀਨ ਖਾ ਕੇ ਉਹਦੀ ਗਲੂਕੋਜ਼ ਬਣਾਉਣੀ ਸ਼ੁਰੂ ਕਰ ਦਿੰਦਾ। ਜਿਹੜਾ ਤੁਹਾਡਾ ਲਿਵਰ ਹੈ, ਇਹਨੇ ਤੁਹਾਡੇ ਦਿਲ ਔਰ ਦਿਮਾਗ ਨੂੰ ਜਿੰਦਾ ਰੱਖਣਾ, ਹੱਡੀਆਂ ਔਰ ਮਾਂਸਪੇਸ਼ੀਆਂ ਦੀ ਗੱਲ ਬਾਅਦ ਚ ਆਉਂਦੀ ਹੈ।
ਹੂੰ ਮਤਲਬ ਕਿ ਜਿਹੜਾ ਜਿਗਰ ਹੈ, ਲੀਵਰ ਹੈ, ਇਹਨੂੰ ਸਹੀ ਕਰੋ ਪਹਿਲਾਂ।
ਸਾਰੀ ਖੇਡ ਹੀ ਇੱਥੇ ਹੈ। ਲਿਵਰ ਤੁਹਾਡੇ ਸਰੀਰ ਦਾ ਇਕੱਲਾ ਵਾਹਿਦ ਇਹੋ ਜਿਹਾ ਹਿੱਸਾ ਹੈ ਜਿਹੜਾ ਆਪਣੇ ਆਪ ਨੂੰ ਦੁਬਾਰਾ ਬਣਾ ਸਕਦਾ। ਜੇ ਤੁਹਾਡੇ ਅੰਦਰ ਘਾਟ ਹੋ ਰਹੀ ਹੈ, ਮੰਨ ਲਓ ਕੈਲਸ਼ੀਅਮ ਦੀ ਘਾਟ ਹੋ ਰਹੀ ਹੈ, ਤਾਂ ਲਿਵਰ ਨੇ ਤੁਹਾਡੀਆਂ ਹੱਡੀਆਂ ਜਿਹੜੀਆਂ ਨੇ ਉਹਨੂੰ ਖੋਰ ਕੇ ਕੈਲਸ਼ੀਅਮ ਦੇ ਦੇਣੀ ਹੈ। ਜਦੋਂ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ ਜਾਂ ਤੁਹਾਡੀ ਮਾਂ ਨੇ ਤੁਹਾਨੂੰ ਜਨਮ ਦਿੱਤਾ, ਸਾਡੀ ਮਾਂ ਦੀਆਂ ਹੱਡੀਆਂ 'ਚੋਂ ਤੀਹ ਪਰਸੈਂਟ ਕੈਲਸ਼ੀਅਮ ਲੈ ਕੇ ਉਹਨੇ ਤੁਹਾਡੀ ਔਰ ਮੇਰੀ ਹੱਡੀ ਦਾ ਢਾਂਚਾ ਬਣਾਇਆ ਸੀਗਾ। ਸਾਡੀਆਂ ਜਿਹੜੀਆਂ ਮਾਵਾਂ ਜਦੋਂ ਇੱਕ ਉਮਰ, ਇੱਕ ਖਾਸ ਉਮਰ ਤੋਂ ਬਾਅਦ ਹੋ ਜਾਂਦੀਆਂ, ਤੁਸੀਂ ਦੇਖੋਗੇ ਕਿਸੇ ਦੀਆਂ ਐਂ ਲੱਤਾਂ ਟੇਢੀਆਂ ਹੋ ਜਾਂਦੀਆਂ ਨੇ ਕੈਲਸ਼ੀਅਮ ਦੀ ਘਾਟ ਕਰਕੇ, ਕਿਸੇ ਦੇ ਵਾਲ ਉੱਡਣੇ ਸ਼ੁਰੂ ਹੋ ਜਾਂਦੇ ਨੇ।
ਅੱਛਾ,
ਹਾਂ ਹਾਂ ਹੂੰ
ਜਦ ਥਾਨੇ ਠੀਕ ਕਰਿਆ ਆਪਣੇ ਆਪ ਨੂੰ, ਥਾਵੇਂ ਫਿਰ ਫਿਰ ਕਿਹੜੀ ਹਰਕਤਾਂ ਕਰਦੀ ਹੈ, ਮੁੜ ਵੀ ਦੱਸ ਦਿਓ।
ਦੇਖੋ, ਹਰਕਤਾਂ ਕੁਛ ਜ਼ਿਆਦਾ ਨਹੀਂ ਹੈਗਾ health.
ਉਹ ਕਹਿੰਦਾ ਵੀ ਜਿੰਮ ਜਾਓ, ਫਲਾਣਾ ਜਾਓ, ਉਹਦਾ ਨਹੀਂ ਮਸਲਾ ਕੋਈ
ਨਹੀਂ ਨਹੀਂ, ਮੈਂ ਦੱਸਦਾ, health ਜ਼ਿਆਦਾ ਜਿਵੇਂ ਤੁਹਾਡੇ ਵਰਗਾ ਜਾਊਗਾ ਤਾਂ ਵੈਸੇ ਹੀ ਉੱਡ ਜਾਊਗਾ। ਵਾ ਜਿਹੜੇ ਵਾਤ ਵਾਲੇ ਨੇ ਉਹਨਾਂ ਵਾਸਤੇ ਤਾਂ ਐਕਸਰਸਾਈਜ਼ ਬਣੀ ਹੋ ਨਹੀਂ ਹੈਗੀ। ਇੱਕ ਨਾਲ ਦਾ ਸਰੀਰ ਨਹੀਂ ਹੈਗਾ, ਜਿਗਰ ਵੀ ਇੱਕ ਨਾਲ ਦਾ ਨਹੀਂ ਹੈਗਾ।
ਕਈ। ਹੂੰ
ਉੱਨੀ ਤਰ੍ਹਾਂ ਦੇ ਤਾਂ ਵੈਸੇ ਹੀ ਉਹਨਾਂ ਨੇ ਕਰ ਲਏ, ਪਰ ਮੇਰੇ ਹਿਸਾਬ ਨਾਲ ਹਰ ਹਰ ਬੰਦਾ ਆਪਣੇ ਆਪ ਦੇ ਵਿੱਚ ਅਲੱਗ ਚੀਜ਼ ਹੈ।
ਲਹਿਦਾ।
ਪਰ ਜਿਹੜੀ ਚੀਜ਼ ਸਾਰਿਆਂ ਦੇ ਉੱਤੇ ਲਾਗੂ ਹੁੰਦੀ ਹੈ, ਉਹ ਇੱਥੇ ਲਾਗੂ ਹੁੰਦੀ ਹੈ ਕਿ ਪਹਿਲੀ ਤਾਂ ਬਾਰ-ਬਾਰ ਨਹੀਂ ਖਾਣਾ।
ਹੂੰ
ਦੋ ਜੂਨ ਦੀ ਰੋਟੀ ਕਿਹਾ, ਕਦੀ ਤਿੰਨ ਜੂਨ ਦੀ ਰੋਟੀ ਸੁਣੀ ਹੈ ਤੁਸੀਂ?
ਹਾਂ, ਕਹਿੰਦਾ ਰੱਬਾ ਦੋ ਵਕਤ ਦੀ ਰੋਟੀ ਦੇ, ਆਪਾਂ ਤਾਂ ਪੰਜ ਪੰਜ ਵਾਰੀ ਖਾ ਰਹੇ ਹਾਂ।
ਦੋ ਤਿੰਨ ਜੂਨ ਮੈਂ ਦੇਖੋ, ਤੁਸੀਂ ਜਦੋਂ ਹੀ ਕੁਝ ਖਾਇਆ ਤੁਹਾਡਾ ਸਰੀਰ ਹਰਕਤ ਚ ਆ ਜਾਊਗਾ। ਜਦੋਂ ਤੁਸੀਂ ਕੁਝ ਖਾਣ ਲੱਗਦੇ ਮੂੰਹ 'ਚ ਪਾਣੀ ਆ ਜਾਂਦਾ ਨਾ,
ਮੈਂ ਅਮਰੂਦ ਦੇਖ ਲਿਆ ਵੀ ਯਾਰ ਵਧੀਆ ਲੱਗ ਰਿਹਾ ਵੀ ਇਹ।
ਉਹ ਤਾਂ ਡੋਪਾਮਾਈਨ ਲੈ ਗਿਆ ਖਿੱਚ ਕੇ ਤੁਹਾਨੂੰ। ਓਕੇ, ਇਹ ਪਚਾਨਵੇਂ ਪਰਸੈਂਟ ਜਿਹੜੀ ਤਾਕਤ ਹੈ ਉਹ ਮਿਡ ਬ੍ਰੇਨ ਦੀ ਹੈ, ਲੇਕਿਨ ਇਹਦੇ ਉੱਪਰ ਜਿਹੜਾ ਹੈਗਾ ਉੱਪਰ ਸੈਰੇਬਰਮ, ਸਭ ਤੋਂ ਉੱਪਰ ਜਿਹੜਾ ਇਨਸਾਨ ਕੋਲ ਹੈ, ਇਹ ਡਿਸੀਜਨ ਇਹ ਲੈਂਦਾ, ਫੈਸਲਾ ਇਹਦਾ ਚੱਲਦਾ। ਇਹਨੂੰ ਬਰਕਟੀ ਕਹਿੰਦੇ ਨੇ, ਇਹਨੂੰ ਯੋਗ ਦੇ ਵਿੱਚ ਇਹਨੂੰ ਕਹਿੰਦੇ ਨੇ ਆਗਿਆ ਚੱਕਰ ਜਾਂ ਤੀਜਾ ਨੇਤਰ ਕਹਿ ਦਿੰਦੇ ਨੇ। ਤੀਜਾ ਨੇਤਰ ਦਾ ਮਤਲਬ ਇਹ ਹੈ ਕਿ ਅੰਦਰ ਕੀ ਚੱਲ ਰਿਹਾ ਉਹ ਦੇਖਣਾ,
ਹੂੰ
ਅੰਦਰ ਕੀ ਚੱਲ ਰਿਹਾ ਉਹ ਦੇਖਣਾ। ਉਹ ਅੰਦਰਲਾ ਤੁਹਾਨੂੰ ਕਹੀ ਜਾਊਗਾ, ਆਪਣੇ ਆਪ ਡਿਸੀਜਨ ਨਹੀਂ ਲੈ ਸਕਦਾ। ਉਹ ਪਿਆ ਉੱਥੇ ਰਸਗੁੱਲਾ, ਉਹ ਕਹੂਗਾ ਵੀ ਖਾ ਲੈ ਯਾਰ, ਕਿਆ ਫਰਕ ਪੈਂਦਾ, ਇੱਕ ਵਾਰੀ 'ਚ ਕੀ ਫਰਕ ਪੈਂਦਾ, ਮਰਨਾ ਤਾਂ ਸਾਰਿਆਂ ਨੇ ਹੀ ਹੈ। ਆਪਾਂ ਸਾਲ ਪਹਿਲਾਂ, ਸਵਾਲ ਮਰਨ ਦਾ ਤਾਂ ਹੈ ਹੀ ਨਹੀਂ, ਸਵਾਲ ਤਾਂ ਹੈ ਕਿ ਤੁਸੀਂ ਮਰੋਗੇ ਕਿਸ ਤਰ੍ਹਾਂ।
ਹੂੰ ਮੰਜੇ ਤੇ ਪੈ ਗਏ ਕਿਸ ਤਰ੍ਹਾਂ।
ਤੁਹਾਡੀ ਬੱਸ ਕਰਾ ਦੂਗਾ ਫਿਰ ਕੋਈ ਮੈਨੂੰ ਚੱਕ ਲਿਆ, ਰੱਬ ਕਹੂਗਾ ਕੋਈ ਨਹੀਂ ਟਿਕ ਜਾ ਹੁਣ ਤੂੰ।
ਅੱਛਾ, ਜਿਹੜਾ ਉਹ ਉਹ ਰਹਿ ਗਿਆ ਵੀ ਥਮੇ ਕਿਆ ਕਿਆ ਕਰਿਆ, ਮਾੜਾ ਜਿਹਾ ਦੱਸ ਦਿਓ।
ਮੈਂ ਕਿਆ ਕਿਆ ਕਰਿਆ, ਸਭ ਤੋਂ ਪਹਿਲੀ ਗੱਲ ਤਾਂ ਇਹ ਕਰਿਆ ਕਿ ਖਾਣਾ ਦੋ ਵਾਰੀ ਸ਼ੁਰੂ ਕਰਿਆ, ਤਿੰਨ ਲੀਟਰ ਪਾਣੀ ਪੀਣਾ ਸ਼ੁਰੂ ਕਰਿਆ। ਜਿਹੜਾ ਪਾਣੀ ਹੈ ਉਹ ਤੁਹਾਡੇ ਸਰੀਰ ਨੂੰ ਧੋਂਦਾ ਅੰਦਰੋਂ। ਇਹ ਬਸ ਮੋਟਾ ਪੰਜਾਬੀ ਪੰਜਾਬੀ 'ਚ ਸਮਝ ਲਓ ਕਿ ਪੂਰੇ ਸਰੀਰ ਨੂੰ ਧੋਂਦਾ।
ਇੰਨਾ ਪਾਣੀ ਜ਼ਰੂਰੀ ਹੈ।
ਉਹ ਧੋ ਕੇ ਕਿਡਨੀਆਂ ਦੇ ਵਿੱਚ ਦੀ ਸਾਰੇ ਸਰੀਰ ਨੂੰ ਧੋ ਕੇ ਪਿਸ਼ਾਬ ਰਾਹੀਂ ਬਾਹਰ ਨਿਕਲਦਾ। ਜੇ ਤੁਹਾਡਾ ਪਿਸ਼ਾਬ ਹਲਕਾ ਜਿਹਾ ਵੀ ਪੀਲਾ ਤਾਂ ਸਮਝ ਲਓ ਪਾਣੀ ਘੱਟ ਹੈ।
ਹੂੰ ਪਾਣੀ ਪੀਓ।
ਜਿੰਨਾ ਡਾਰਕ ਹੋ ਗਿਆ ਉਨਾ ਪਾਣੀ ਘੱਟ ਹੈ। ਘੱਟ ਪਾਣੀ ਨਾਲ ਵੀ ਸਾਰ ਲੂਗਾ ਸਰੀਰ, ਇੱਧਰੋਂ ਉੱਧਰੋਂ ਸਰੀਰ ਨੂੰ ਤੋੜ ਕੇ ਪਾਣੀ ਬਣਾ ਲੂਗਾ, ਪਰ ਉਹ ਤੁਹਾਡੇ ਸਰੀਰ ਨੂੰ ਘੁਣ ਲੱਗ ਗਿਆ। ਤਿੰਨ ਲੀਟਰ ਪਾਣੀ ਦੋ ਵਾਰੀ ਖਾਣਾ, ਵਾਰੀ ਵਾਰੀ ਨਹੀਂ ਖਾਣਾ ਹੈਗਾ।
ਹੂੰ
ਸ਼ੂਗਰ ਤਾਂ ਬਿਲਕੁਲ ਬੰਦ।
ਮਿੱਠਾ ਨਾ ਖਾਓ।
ਮਿੱਠਾ ਤੁਸੀਂ ਸ ਦੇਖੋ, ਮਿੱਠਾ ਆਰਟੀਫਿਸ਼ੀਅਲ ਹੈ, ਮਿੱਠਾ ਆਰਟੀਫਿਸ਼ੀਅਲ ਹੈ। ਇਹ ਗੰਨਾ ਜਿਹੜੇ ਖੇਤ 'ਚ ਆਪਾਂ ਖੜ੍ਹੇ ਨਹੀਂ, ਮੈਂ ਤੁਸੀਂ ਤੁਸੀਂ ਮੇਰੀ ਗੱਲ 'ਤੇ ਨਾ ਜਾਓ, ਤੁਸੀਂ ਆਪਣੇ ਦਿਮਾਗ 'ਤੇ ਜ਼ੋਰ ਪਾਓ, ਸਮਝਣ ਦੀ ਕੋਸ਼ਿਸ਼ ਕਰੋ।
ਥਮੇ ਆਪਾਂ ਗੰਨੇ ਮੇ ਖੜੇ, ਥਮੇ ਕਰੇ ਗੁੜ ਵੀ ਆਰਟੀਫਿਸ਼ਲ ਹੈ।
ਘਾਹ ਸੀਗਾ ਇਹ, ਇਹਨੂੰ ਅਸੀਂ ਮਿੱਠਾ ਕਰੀ ਗਏ ਕਰੀ ਗਏ ਕਰੀ ਗਏ ਕਰੀ ਗਏ ਕਰੀ ਗਏ, ਆਰਟੀਫਿਸ਼ੀਅਲੀ ਮਿੱਠਾ ਕਰ ਲਿਆ। ਹੁਣ ਤਾਂ ਵਰਾਇਟੀਆਂ ਆਉਂਦੀਆਂ, ਫਲਾਣੀ ਉਹਦੇ ਜ਼ਿਆਦਾ ਰਸ ਨਿਕਲੂ, ਉੱਥੇ ਨਹੀਂ ਟਿਕੇ ਫਿਰ ਉਹਦਾ ਰਸ ਕੱਢ ਲਿਆ, ਫਿਰ ਉੱਥੇ ਨਹੀਂ ਟਿਕੇ ਫਿਰ ਉਹਨੂੰ ਉਬਾਲ ਕੇ ਉਹਦਾ ਗੁੜ ਬਣਾ ਲਿਆ।
ਮੈਨੂੰ ਇੱਕ ਬੰਦਾ ਮਿਲਿਆ, ਕਹਿੰਦਾ ਯਾਰ ਮੱਖਣੀ ਦਾ ਕਹਿੰਦਾ ਹੱਦ ਕਰ ਰਿਹਾ, ਕਹਿੰਦਾ ਗੁੜ ਨੂੰ ਵੀ ਕਹਿੰਦਾ ਦੱਸਦਾ ਵੀ ਖੰਡ ਹੈ ਇਹ।
ਮਿੱਠਾ ਹੈ ਨਾ ਉਹ ਮਿੱਠਾ। ਸਾਡੇ ਸਰੀਰ ਦੇ ਹਰ ਸੈੱਲ ਦੇ ਵਿੱਚ ਇੱਕ ਭੱਠੀ ਬਣੀ ਹੋਈ ਹੈ। ਉਹ ਭੱਠੀ ਜਿਹੜੀ ਹੈ ਉਹ ਬਲਦੀ ਹੈ ਮਿੱਠੇ 'ਤੇ। ਉਹ ਇੰਨਾ ਕੁ ਮਿੱਠਾ ਸਾੜਨ ਵਾਸਤੇ ਬਣੀ ਹੈ। ਜਾਂ ਲਹੂ 'ਚ ਇੰਨਾ ਸਾਰਾ ਮਿੱਠਾ ਜਾਊਗਾ, ਉਹ ਮੱਚਣਗੀਆਂ ਸਾਰੀਆਂ ਸਾਰੀਆਂ।
ਚਲੋ ਪਹਿਲਾਂ ਤਾਂ ਵੀ ਦੋ ਵਾਰੀ ਖਾਣਾ, ਪਾਣੀ ਪੀਣਾ
ਰਾਤ ਦਾ ਖਾਣਾ ਬੰਦ,
ਜਮਾਂ ਹੀ।
ਜਮਾਂ ਹੀ ਬੰਦ। ਆਈਡਲੀ
ਇੱਕ ਕਹਿੰਦੇ ਇੱਕ ਕਹਿੰਦੇ ਵੀ ਪੰਜ ਛੇ ਵਜੇ ਖਾ ਲਓ, ਉਹ ਵੀ ਠੀਕ ਹੈ ਕਿ ਨਹੀਂ?
ਨਹੀਂ, ਉਹ ਐਂ ਤਾਂ ਰੋਂਡੀ ਤਾਂ ਜਿਵੇਂ ਮਰਜ਼ੀ ਪਾਈ ਜਾਓ। ਹੁਣ ਮੇਰਾ ਮਨ ਮੈਨੂੰ ਪਤਾ ਕੀ ਕਹਿੰਦਾ ਜਦ ਮੈਂ ਖਾਣ ਲੱਗਦਾ, ਉਹ ਯਾਰ ਸਰਦੀਆਂ ਸਰਦੀਆਂ 'ਚ ਤਾਂ ਦੋ ਕਿਲੋ ਵੱਧ ਹੀ ਜਾਂਦਾ ਹੁੰਦਾ। ਇਹ ਬਹੁਤ ਬਦਮਾਸ਼ ਹੈ, ਇਹ ਤੁਹਾਡਾ ਵੈਰੀ ਨਹੀਂ ਹੈਗਾ।
ਹੂੰ
ਇਹ ਸਮਝ ਲਓ ਵੀ ਇੱਕ ਇਹੋ ਜਿਹਾ ਮਾਂ-ਬਾਪ ਹੈ ਜਿਹੜਾ ਆਪਣੇ ਬੱਚੇ ਨਾਲ ਲਾਡ ਲੜਾਉਂਦਾ ਲੜਾਉਂਦਾ ਉਹਦੀ ਜ਼ਿੰਦਗੀ ਖਰਾਬ ਕਰ ਦਿੰਦਾ।
ਇਹ ਤੁਹਾਨੂੰ ਮਤਲਬ ਤੁਹਾਡੇ ਅਗੇਂਸਟ ਨਹੀਂ ਹੈ, ਅਸੀਂ ਕਹਿੰਦੇ ਮਨ ਬਹੁਤ ਹਰਾਮੀ ਹੈ, ਤੁਹਾਡੇ ਅਗੇਂਸਟ ਨਹੀਂ ਹੈ।
ਅੱਛਾ, ਥਮੇ ਦੱਸੋ ਵੀ ਥਮੇ ਅੱਜ ਕੱਲ੍ਹ ਕਿੰਨੇ ਵਾਰੀ ਖਾ ਰਹੇ ਆ?
ਹੁਣ ਗਿਣਤੀ ਕਿਹੜੀ ਹੈ, ਹੁਣ ਹੁਣ ਖਾ ਕੇ ਹਟਿਆ, ਫਿਰ ਫੇਰ ਖਾ ਲੂੰਗਾ।
ਪਹਿਲਾਂ ਤਾਂ ਆਪਾਂ ਨੇ ਗੁਰਮੀਤ ਦੇ ਘਰੋਂ ਰਸ ਪੀਆ ਤਾ, ਵੀ ਚਾਹ ਪੀ ਕੇ ਹਟੇ ਆ।
ਹਾਂ, ਉਹ ਖਾ ਲਿਆ, ਫਿਰ ਆਹ ਚਾਹ ਪੀ ਲਈ। ਔਰ ਮੈਨੂੰ ਪਤਾ, ਅੱਛਾ ਮੈਂ ਭੋਗਿਆ ਵੀ ਹੋਇਆ ਉਹ, ਮੈਂ ਉਹ ਟਾਈਮ ਦੇਖਿਆ ਜਿਹੜਾ ਪਰਮਾਤਮਾ ਕਿਸੇ ਨੂੰ ਨਾ ਦਿਖਾਵੇ।
ਅੱਛਾ, ਤੀਸਰੀ ਅਗਲੀ ਗੱਲ ਦੱਸੋ ਵੀ ਦੋ ਚੀਜ਼ਾਂ ਹੋ ਗਈਆਂ ਪਾਣੀ ਦੇ ਬਾਅਦ।
ਦੇਖੋ, ਇੱਕ ਪਾਣੀ ਤਿੰਨ ਲੀਟਰ, ਰਾਤ ਦਾ ਖਾਣਾ ਟੋਟਲੀ ਬੰਦ। ਪ੍ਰੋਟੀਨ ਬਾਡੀ ਨੂੰ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰੋਟੀਨ ਉਹ ਚੀਜ਼ ਹੈ ਜਿਹਨੇ ਢਾਂਚਾ ਬਣਾਉਣਾ ਤੁਹਾਡੇ ਸਰੀਰ ਦਾ। ਇਹ ਜਿਹੜੀਆਂ ਮਿੱਠੀਆਂ ਚੀਜ਼ਾਂ ਬਣੀਆਂ, ਜਿਵੇਂ ਆਗਰੇ ਦਾ ਪਿੱਠ ਹੈ, ਆਗਰੇ 'ਚ ਕਿਉਂ ਬੜਾ ਮਜ਼ਦੂਰਾਂ ਵਾਸਤੇ ਬਣਿਆ ਸੀ, ਉਹ ਲੱਗੇ ਉਹ ਉਹਨਾਂ ਵਾਸਤੇ ਬਣਿਆ ਸੀ।
ਆਮ ਨਹੀਂ।
ਜਿਹੜੀ ਰੋਟੀ ਵੀ ਹੈ ਆਪਣੀ, ਘਿਓ, ਰੋਟੀ, ਚੀਨੀ, ਇਹ ਲੀਥਲ ਹੈ ਸਭ ਤੋਂ ਜ਼ਿਆਦਾ।
ਅੱਛਾ, ਲੀਥਲ ਕਿਆ ਹੁੰਦਾ?
ਲੀਥਲ ਮਤਲਬ ਘਾਤਕ।
ਨਾਲੇ ਥਮੇ ਕਹਾਂ ਦੇਸੀ ਘਿਓ ਖਾਓ।
ਗੱਲ ਪਤਾ ਕਿਆ ਹੈ, ਅੱਧਾ ਸੱਚ ਤਾਂ ਹੀ ਮੈਂ ਜਦ ਸਮਝਾਉਣ ਲੱਗਦਾ ਉਹ ਕਹਿੰਦਾ ਚੁੱਪ ਕਰ ਯਾਰ ਤੂੰ, ਬਸ ਐਂ ਦੱਸ ਦੇ ਵੀ ਇੱਕ ਚਮਚ ਘਿਓ ਪਾ ਲਾ।
ਨਹੀਂ, ਆਪਾਂ ਨੇ ਪਹਿਲਾਂ ਵੀਡੀਓ ਕਰੀ ਵੀ ਮਾਖਣੀ ਕਹਿੰਦਾ ਵੀ ਦੇਸੀ ਘੀ ਖਾਓ।
ਹਾਂ ਮੈਂ ਦੱਸਦਾ ਬਿਲਕੁਲ ਬਿਲਕੁਲ, ਮੈਂ ਹੁਣ ਵੀ ਕਹਿਣਾ ਦੇਸੀ ਘਿਓ, ਦੇਸੀ ਘਿਓ ਨਹੀਂ, ਮਤਲਬ ਫੈਟ ਲੈਣੀ ਚਾਹੀਦੀ ਹੈ ਤੁਹਾਨੂੰ। ਨਾਰੀਅਲ ਤੋਂ ਆ ਸਕਦੀ ਹੈ, ਨਾਰੀਅਲ ਸਭ ਤੋਂ ਵਧੀਆ ਫੈਟ ਦਾ ਸੋਰਸ ਹੈ। ਸੋਇਆਬੀਨ ਤੋਂ ਆ ਸਕਦੀ ਹੈ, ਦੇਸੀ ਘਿਓ ਤੋਂ ਵੀ ਆ ਸਕਦੀ ਹੈ। ਕਿਉਂ ਜ਼ਰੂਰੀ ਹੈ? ਪੇਂਟ ਪਾਣੀ 'ਚ ਘੁਲਦਾ ਨਹੀਂ ਘੁਲਦਾ ਨਾ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹੂੰ
ਵਿਟਾਮਿਨ ਏ, ਵਿਟਾਮਿਨ ਈ, ਇਹੋ ਜਿਹੀਆਂ ਕਈ ਵਿਟਾਮਿਨ ਨੇ ਜਿਹੜੀਆਂ ਘੁਲਦੀਆਂ ਹੀ ਤੇਲ ਦੇ ਵਿੱਚ ਨੇ, ਪਾਣੀ 'ਚ ਘੁਲਦੀਆਂ ਹੀ ਨਹੀਂ, ਪਹਿਲੀ ਚੀਜ਼। ਦੂਜੀ ਚੀਜ਼, ਤੁਹਾਡੀਆਂ ਜਿੰਨੀਆਂ ਇਹ ਨਾੜੀਆਂ ਨੇ ਲਹੂ ਨੂੰ ਲਿਜਾਣ ਵਾਲੀਆਂ, ਖਾਣਾ ਹੀ ਨੇ ਨਾ ਪਾਣੀ ਲਿਜਾਣ ਵਾਂਗੂ, ਇਹਦੀ ਜਿਹੜੀ ਲਚਕ ਪੈਦਾ ਹੁੰਦੀ ਹੈ ਇਹ ਸਾਰੀ ਘਿਓ ਤੋਂ ਪੈਦਾ ਹੁੰਦੀ ਹੈ। ਜਿਹੜੇ ਬੱਚੇ ਮੰਗੋਲ ਪੈਦਾ ਹੋ ਰਹੇ ਨੇ, ਸਿੱਧਰੇ ਅੱਜ ਕੱਲ੍ਹ ਪੈਦਾ ਹੋ ਰਹੇ ਨੇ, ਉਹ ਪ੍ਰੋਬਲਮ ਹੀ ਇਹ ਹੈ ਕਿ ਉਹ ਇਨਫ ਫੈਟ ਨਹੀਂ ਹੁੰਦੀ, ਡਿਵੈਲਪ ਹੀ ਨਹੀਂ ਹੁੰਦਾ ਬ੍ਰੇਨ। ਤੁਹਾਡਾ ਬ੍ਰੇਨ ਔਰ ਜਿਹੜਾ ਇਹ ਹੈ ਨਾ, ਇਹ ਸਾਰਾ ਡਿਵੈਲਪ ਉੱਥੋਂ ਹੁੰਦਾ।
ਹੂੰ ਵੀ ਮਾਂ ਮਾਂ ਕੀ ਫੈਟ ਲਵੇ।
ਉਹ ਉਹਦੇ ਕੋਲ ਹੈ ਨਹੀਂ ਕੁਛ ਦੇਣ ਨੂੰ ਜਵਾਕ ਨੂੰ, ਤਾਂ ਰੋਟੀਆਂ ਦਾ ਗੇੜਾ ਦਿੱਤਾ ਹੋਇਆ, ਰੋਟੀ ਖੁਰਾਕ ਹੀ ਨਹੀਂ ਤੁਹਾਡੀ, ਰੋਟੀ ਖੁਰਾਕ ਹੀ ਨਹੀਂ ਹੈ।
ਹੂੰ
ਤਾਂ ਘਿਓ ਖਾਣਾ ਚਾਹੀਦਾ, ਬਿਲਕੁਲ ਖਾਣਾ ਚਾਹੀਦਾ। ਸਵਾਲ ਹਰ ਚੀਜ਼ ਖਾਣੀ ਚਾਹੀਦੀ ਹੈ ਤੁਹਾਨੂੰ, ਲੇਕਿਨ ਮੋਡਰੇਸ਼ਨ 'ਚ ਕਿੰਨੀ। ਸਵਾਲ ਇਹ ਹੈ ਕਿ ਜ਼ਿਆਦਾ ਔਰ ਬਾਰ-ਬਾਰ ਜ਼ਿਆਦਾ। ਮੈਂ ਇਹ ਕਹਿਣ ਦਾ ਹੱਕ ਇਸ ਕਰਕੇ ਰੱਖਦਾ ਕਿ ਮੈਂ ਇਹਨੂੰ ਠੀਕ ਕਰਿਆ ਔਰ ਹੁਣ ਖਰਾਬ ਕਰ ਰਿਹਾ, ਔਰ ਮੈਂ ਪੂਰਾ ਯਤਨ ਕਰੂੰਗਾ ਵੀ ਅਗਲੀ ਇੰਟਰਵਿਊ ਤੱਕ ਮੈਂ ਠੀਕ ਹੋ ਜਾਵਾਂ, ਪਰ ਹੋ ਸਕਦਾ ਮੈਂ ਦੋ ਕਿਲੋ ਹੋਰ ਵਧਿਆ ਹੋਵਾਂ। ਕਿਉਂਕਿ ਇਹ ਇਹ ਮੈਂ ਕਿਉਂ ਕਹਿ ਰਿਹਾ ਔਨ ਕੈਮਰਾ, ਇਹ ਗੱਲ ਕਿਉਂ ਕਹਿ ਰਿਹਾ, ਉਹ ਇਸ ਕਰਕੇ ਕਹਿ ਰਿਹਾ ਕਿ ਜਿਹੜਾ ਲੋਕ ਕਹਿੰਦੇ ਮੈਂ ਵਜਨ ਘਟਾਉਣਾ ਜਾਂ ਤੁਸੀਂ ਕਹਿੰਦੇ ਮੈਂ ਵਜਨ ਘਟਾ ਲਵਾਂ, ਜੋ ਮਨਜੀਤ ਸਿੰਘ ਹੈਗਾ, ਜੇ ਮਨਜੀਤ ਸਿੰਘ ਉਹੀ ਰਹੂਗਾ, ਨਾ ਇਹਦਾ ਵਜਨ ਘਟੇ ਤੇ ਨਾ ਵਧੇ। ਇਹ ਦੋ ਦਿਨ ਦਾ ਕੰਮ ਨਹੀਂ ਹੈ, ਚਾਰ ਦਿਨ ਰੋਟੀ ਛੱਡੀ, ਪੰਜ ਕਿਲੋ ਘਟ ਗਿਆ, ਸੈਰ ਸੂਰ ਕਰ ਆਏ, ਚਲੋ ਸਾਰਾ ਓਕੇ ਹੋ ਗਿਆ ਸਿਸਟਮ ਤੁਹਾਡਾ। ਤੁਸੀਂ ਦੁਬਾਰੇ ਜੇ ਉਹੀ ਬਣ ਗਏ ਜੋ ਪਹਿਲਾਂ ਸੀਗੇ ਤਾਂ ਤੁਹਾਡਾ ਪਹਿਲਾਂ ਨਾਲੋਂ ਜ਼ਿਆਦਾ ਬੁਰਾ ਹਾਲ ਹੋਣ ਵਾਲਾ। ਕਿਉਂ?
ਹੂੰ
ਬ੍ਰੇਨ ਦੇ ਅੰਦਰ ਇੱਕ ਹੁੰਦਾ ਸਰਕੇਡੀਅਮ ਰਿਦਮ, ਉਹ ਕੈਲਕੂਲੇਟ ਕਰਦੀ ਹੈ ਵੀ ਮੈਨੂੰ ਇੰਨੇ ਖਾਣੇ ਦੀ ਜ਼ਰੂਰਤ ਹੈ। ਜੇ ਤੁਸੀਂ ਖਾਣਾ ਛੱਡਤਾ, ਉਹ ਕੀ ਕਰਦਾ, ਉਹ ਥ੍ਰੈਸ਼ਹੋਲਡ ਵੈਲਿਊ ਵਧਾ ਦਿੰਦਾ ਵੀ ਇਹ ਦੁਬਾਰਾ ਕਿਤੇ ਫੇਰ ਰੁਕ ਗਿਆ ਤਾਂ ਫਿਰ ਮੈਂ ਕਿੱਥੇ ਜਾਊਂਗਾ। ਜੇ ਪਹਿਲਾਂ ਤੁਹਾਡਾ ਵਜਨ ਦਸ ਕਿਲੋ ਘਟਿਆ, ਹੁਣ ਵੀਹ ਕਿਲੋ ਵਧੂਗਾ।
ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਚਲੋ ਆਪਾਂ ਵੀਹ ਮਿੰਟ ਵਾਲੇ ਮੁੱਦੇ ਤੇ ਆ ਜਾਏ ਤੇ ਇਹ ਗੱਲ ਨੂੰ ਉਹ ਕਰਾਂ।
ਹਾਂ ਹਾਂ ਨਵੇੜੀਏ।
ਮੈਂ ਮੈਂ ਨਾ ਇੱਕ ਬਾਬੇ ਦਾ ਦੱਖਣ ਦੇ ਬਾਬੇ ਬੂਬੇ ਦਾ ਹੈ ਦਾ ਡਰਾਮੇ, ਤੁਹਾਨੂੰ ਪਤਾ ਹੀ ਹੈ, ਇੱਕ ਦੋ ਠੱਗ ਹੈ ਉਹ ਇੱਕ ਉਹ ਕਈ ਵਾਰ ਕਹੀ ਸ਼ੁਰਲੀ ਛੱਡ ਦਿੰਦੇ ਵੀ ਲੋਕਾਂ ਨੂੰ ਲੱਗਦਾ ਵੀ ਬੜਾ ਸਿਆ, ਉਹ ਵੈਸੇ ਗੱਲ ਹੈ ਸਹੀ ਵੀ।
ਹੂੰ
ਕਹਿੰਦਾ ਵੀ ਮੈਂ ਥਾਰੀਆਂ ਘੱਟੋ ਘੱਟ ਨੱਬੇ ਫੀਸਦੀ ਬਿਮਾਰੀਆਂ ਹਟਾ ਦਿਆਂਗਾ, ਪਰ ਥਾਨੇ ਜਿਹੜਾ ਕੰਮ ਕਰਨਾ ਜਿਹੜਾ ਅੱਜ ਤੇ ਸੌ ਸਾਲ ਪਹਿਲਾਂ ਕਰ ਰਹੇ ਤੇ ਥਾਰੇ ਬੜੇ ਵਡੇਰੇ, ਉਹ ਕਰਨਾ ਉਹਨਾਂ।
ਹਾਂ ਹਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਆਹਾ ਮਾਈਂਡ।
ਕਹਿੰਦਾ ਬਿਮਾਰੀਆਂ ਥਾਰੀ ਹਟ ਜਾਣੀਆਂ, ਖੁਸ਼ ਰਹਿਣਾ।
ਕਿਵੇਂ ਰਹਿ ਸਕਦੇ ਹੋ ਤੁਸੀਂ, ਇਹ ਕੰਮ ਕਿਵੇਂ ਕਰਦਾ? ਸਿੰਪਲ ਸਮਝੋ, ਤੁਹਾਡੇ ਆਸ-ਪਾਸ ਜਿਹੜੀ ਵੀ ਘਟਨਾ ਹੋਈ ਉਹਨੂੰ ਤੁਸੀਂ ਇੱਕ ਮਤਲਬ ਦਿੰਦੇ ਹੋ, ਉਸ ਮਤਲਬ ਦੇ ਹਿਸਾਬ ਨਾਲ ਤੁਹਾਡੇ ਅੰਦਰ ਦਾ ਭਾਵ ਪੈਦਾ ਹੁੰਦਾ, ਭਾਵ ਦੇ ਮੁਤਾਬਕ ਤੁਹਾਡਾ ਸਰੀਰ ਚੱਲੂਗਾ। ਇਹਦੇ ਬਾਰੇ ਆਪਾਂ ਲੰਬੀ ਚਰਚਾ ਕਰਕੇ ਹਟੇ ਹਾਂ। ਤਾਂ ਜੇ ਤੁਹਾਡੇ ਆਸ-ਪਾਸ ਕੁਝ ਵੀ ਹੋ ਗਿਆ, ਉਹਨੂੰ ਜੇ ਤੁਸੀਂ ਪੋਜ਼ਿਟਿਵ ਮਤਲਬ ਦਿਓਗੇ, ਹੋ ਗਿਆ ਨੁਕਸਾਨ, ਫਿਰ ਤਾਂ ਤੁਹਾਡਾ ਭਾਵ ਜਿਹੜਾ ਉਹ ਕੰਟਰੋਲ 'ਚ ਰਹੂਗਾ। ਜੇ ਤੁਹਾਡੇ ਭਾਵ ਤੇ ਕੰਟਰੋਲ ਨਹੀਂ, ਤੁਸੀਂ ਜੋ ਮਰਜ਼ੀ ਖਾਂਦੇ ਰਹੋ, ਜਿੰਨੀ ਮਰਜ਼ੀ ਸੈਰ ਕਰਦੇ ਹੋ, ਤੁਹਾਡੀ ਐਸੀ ਤੈਸੀ ਫਿਰਨ ਦੀ ਗਾਰੰਟੀ ਲਿਖ ਕੇ ਦੇ ਦਿੰਦਾ, ਕੋਈ ਡਾਕਟਰ ਤੁਹਾਡਾ ਹੱਲ ਨਹੀਂ ਕਰ ਸਕਦਾ। ਉਸ ਤੋਂ ਥੱਲੇ ਆ ਗਿਆ ਮੂੰਹ, ਦੋ ਵਾਰੀ ਖੋਲੋ, ਤਿੰਨ ਲੀਟਰ ਪਾਣੀ ਪੀਓ ਤੁਸੀਂ। ਉਸ ਤੋਂ ਬਾਅਦ ਆ ਗਈ ਸੈਰ। ਸੈਰ ਕਰੋਗੇ, ਸਾਰੇ ਸਰੀਰ ਦੀਆਂ ਮਾਸਪੇਸ਼ੀਆਂ ਹਿੱਲਣਗੀਆਂ, ਇਹ ਲੰਬਾ ਲਗਾਤਾਰ ਚੱਲਦਾ ਰਹੂਗਾ। ਤੋ ਇਹ ਸਰੀਰ ਨੂੰ ਫਿੱਟ ਰੱਖਣਾ ਇੱਕ ਚੀਜ਼ ਦਾ ਵੱਸ ਦਾ ਨਹੀਂ ਹੈਗਾ। ਪਹਿਲਾਂ ਸਭ ਤੋਂ ਉੱਪਰ ਇਹ ਫਿੱਟ ਕਰਿਆ, ਥੱਲੇ ਨਾ ਫਿੱਟ ਕਰਤਾ ਪਰਮਾਤਮਾ ਨੇ।
ਹੂੰ ਵੀ ਪਹਿਲਾਂ ਇਹਨੂੰ ਠੀਕ ਕਰਨਾ ਹੈ।
ਇਹ ਦੇਖੋ ਸਿੰਪਲ ਕਹਾਣੀ ਹੈ। ਤੁਹਾਡੇ ਆਸ-ਪਾਸ ਘਟਨਾ ਨੂੰ ਤੁਸੀਂ ਇੱਕ ਮਤਲਬ ਦਿੱਤਾ, ਉਸ ਮਤਲਬ ਦੇ ਹਿਸਾਬ ਨਾਲ ਭਾਵ ਪੈਦਾ ਹੋਇਆ, ਉਹਦੇ ਮੁਤਾਬਕ ਤੁਹਾਡਾ ਸਰੀਰ ਚੱਲਣ ਲੱਗਾ। ਸਰੀਰ ਦਾ ਸਿੰਪਲ ਕਹਾਣੀ ਹੈ। ਉਹਨੇ ਕਿਹਾ ਮਰ ਗਏ ਮਰ ਗਏ ਮਰ ਗਏ, ਹਾਰਟ ਬੀਟ ਤੇਜ਼ ਹੋ ਗਈ, ਗਲੂਕੋਜ਼ ਬਣਨਾ ਸ਼ੁਰੂ ਹੋ ਗਿਆ। ਤੁਸੀਂ ਕਹੋ ਮੇਰੇ ਤਾਂ ਬਲੱਡ ਸ਼ੂਗਰ ਮੈਨੂੰ ਕਿੱਥੋਂ ਹੋ ਗਈ? ਉੱਥੋਂ ਹੀ ਹੋਈ ਬਲੱਡ ਸ਼ੂਗਰ ਤੁਹਾਨੂੰ। ਔਰ ਤੁਹਾਨੂੰ ਗਠੀਆ ਉੱਥੋਂ ਹੁੰਦਾ, ਸਾਹ ਦੀ ਬਿਮਾਰੀ, ਆਰਥਰਾਈਟਿਸ, ਆਟੋਇਮਿਊਨ ਡਿਜ਼ੀਜ਼, ਲੰਬੀ ਚਰਚਾ ਕਿਸੇ ਡਾਕਟਰ ਤੋਂ ਪੁੱਛ ਲਿਓ, ਇਹ ਉਹਦੇ ਤੋਂ ਹੋ ਗਈ। ਸਭ ਤੋਂ ਪਹਿਲਾਂ ਇੱਥੇ, ਫਿਰ ਇਹ, ਫਿਰ ਸਰੀਰ ਜੇ ਤੁਸੀਂ ਚਲਾਉਂਦੇ ਹੋ ਤਾਂ ਸੌ ਸਾਲ ਦੀ ਤਾਂ ਮੈਂ ਗਾਰੰਟੀ ਦਿੰਦਾ, ਜਿੰਨੇ ਸਾਲ ਤੇ ਫੁੱਲ ਵਾਂਗੂ ਰਹੋਗੇ ਤੇ ਫੁੱਲ ਵਾਂਗੂ ਜਾਓਗੇ। ਤੋ ਇਹ ਕਹਾਣੀ ਇੱਥੇ ਹੀ ਖੜਦੀ ਹੈ, ਇਦੋਂ ਲੰਬੀ ਚੌੜੀ ਸਰੀਰ ਦਾ। ਜੇ ਤੁਹਾਡਾ ਹਾਂ ਜੇ ਤੁਹਾਡਾ ਦਿਮਾਗ ਸਹੀ ਕੰਮ ਕਰ ਰਿਹਾ, ਤੁਸੀਂ ਦੋ ਵਾਰੀ ਖਾ, ਤੁਸੀਂ ਜ਼ਹਿਰ ਖਾ ਲਓ, ਤੁਹਾਡੇ ਲਿਵਰ ਔਰ ਕਿਡਨੀ 'ਚ ਇੰਨੀ ਤਾਕਤ ਹੈ ਕਿ ਉਹਨੂੰ ਵੀ ਬਾਹਰ ਕੱਢ ਦੂਗਾ।
ਤੱਤ ਨਿਕੜਿਆ ਆ। ਹੂੰ
ਤੇ ਜੇ ਤੁਹਾਡਾ ਆਹ ਸਹੀ ਨਹੀਂ ਚੱਲ ਰਿਹਾ, ਤੁਸੀਂ ਅੰਮ੍ਰਿਤ ਦੀਆਂ ਚੁਲੀਆਂ ਪੀ ਲਓ, ਐਸੀ ਤੈਸੀ ਫਿਰੂਗੀ।
ਚੜ੍ਹਦੀ ਕਲਾ ਮਤਲਬ ਜਿਹੜਾ ਸਭ ਤੋਂ ਬੜਾ ਆਪਣਾ ਉਹ ਚੜ੍ਹਦੀ ਕਲਾ।
ਚੜ੍ਹਦੀ ਕਲਾ ਔਰ ਬੇਵਕੂਫੀ ਦੇ ਵਿਚਾਲੇ ਵੀ ਇੱਕ ਬੜੀ ਲਾਈਨ ਹੈ।
ਹੂੰ
ਲਾਲਾ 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 ਚੜ੍ਹਦੀ ਕਲਾ ਨਹੀਂ ਹੁੰਦੀ। ਜਿਹੜਾ ਲਾਲਾ ਲਾਲਾ ਕਰਨ ਵਾਲਾ ਕਮਜ਼ੋਰ ਆਦਮੀ ਹੁੰਦਾ। ਜੇ ਜੇ ਕਲਗੀਧਰ ਪਾਤਸ਼ਾਹ ਨੂੰ ਸਮਝਣਾ ਹੈ ਤਾਂ ਬਾਬੇ ਨਾਨਕ ਨੂੰ ਸਮਝੇ ਬਗੈਰ ਕਲਗੀਧਰ ਪਾਤਸ਼ਾਹ ਨੂੰ ਸਮਝਿਆ ਨਹੀਂ ਜਾ ਸਕਦਾ। ਇਹ ਜਿਹੜਾ ਕਹਿੰਦੇ ਨਾ, ਜਾ ਕੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ, ਇਹ ਬਾਬੇ ਨਾਨਕ ਨੇ ਕਿਹਾ।
ਹੂੰ ਬਿਲਕੁਲ, ਲੋਕ ਕਹਿੰਦੇ ਕਮਾਲ ਹੈ, ਪਤਾ ਹੀ ਨਹੀਂ ਕਈਆਂ ਨੂੰ ਵੀ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੇ ਕਿਹਾ।
ਹਾਂ, ਇਹ ਇਹ ਹੈ ਇਹ ਹੈ ਕਿ ਜਿਹੜੀ ਬਰਾਦਰੀ ਦੇ ਵਿੱਚ ਉਹਨਾਂ ਨੇ ਜਨਮ ਲਿਆ, ਉਸੇ ਬਰਾਦਰੀ ਦੀ ਊਨਤਾ ਵੱਲ ਉਂਗਲ ਕਰਨਾ ਖਾਲਾ ਜੀ ਦਾ ਘਰ ਹੈ, ਅੱਜ ਕੋਈ ਕਰਕੇ ਦਿਖਾਵੇ। ਤੋ ਜੇ ਤੁਸੀਂ ਆਪਣੇ ਸਰੀਰ ਨੂੰ ਸਹੀ ਕਰਨਾ ਹੈ, ਸਭ ਤੋਂ ਪਹਿਲਾਂ ਮਾਈਂਡ ਸਹੀ ਕਰਨਾ ਪਊਗਾ। ਜੇ ਇਹ ਸਹੀ ਨਹੀਂ ਤਾਂ ਭੁੱਲ ਜਾਓ ਸਾਰਾ ਕੁਝ।
ਹੂੰ।
ਚੀਜ਼ਾਂ ਜਿਹੜੀਆਂ ਆਸ-ਪਾਸ ਹੋ ਰਹੀਆਂ ਉਹਨੂੰ ਪੋਜ਼ਿਟਿਵ ਮਤਲਬ ਦੇਣਾ। ਸਿਰਫ ਕੱਲੀ ਪੋਜ਼ਿਟਿਵ ਦਾ ਮਤਲਬ ਇਹ ਥੋੜ੍ਹਾ ਤੁਸੀਂ ਕਹੋ ਜੀ ਮੈਨੂੰ ਤਾਂ ਰੱਬ ਤੇ ਭਰੋਸਾ, ਮੈਂ ਸੜਕ ਅੱਖਾਂ ਬੰਦ ਕਰਕੇ ਕ੍ਰਾਸ ਕਰ ਜਾਊਂਗਾ। ਹੋ ਸਕਦਾ ਇੱਕ ਵਾਰੀ ਕਰ ਜਾਓ, ਪਰ ਬਾਅਦ 'ਚ ਤਾਂ ਤੁਹਾਨੂੰ ਜ਼ਮੀਨ ਤੋਂ ਚੱਕਣਾ ਹੀ ਪਊਗਾ। ਤੋ ਅਕਲਮੰਦੀ, balanced mind, balanced food and a balanced talk. Sat Sri Akal.